ਤੇਰੀ ਉਹ ਭੈਣ ਨੂੰ ਮਗਰਾ ਹੱਦ ਹੀ ਹੋਈ ਪਈ ਆ ਜਮਾ ਨਾ ਸਰੇ ਹੀ ਪਿਆ ਯਾਰ। ਆ ਦੇਖ ਲੈ ਲੈ ਪਈ ਆ ਕਿਵੇਂ ਥੱਕ ਗਈ ਕੰਮ ਕੁੰਮ ਕਰਕੇ ਹੈਂ। ਮੈਂ ਕਹਣਾ ਲੋਕ ਇੰਨੇ ਫੁੱਦੂ ਕਿਉਂ ਆ?
ਕੀ ਹੋ ਗਿਆ ਸਰਾਣੇ ਰੌਲਾ ਪਾਈ ਜਾਂਦਾ?
ਉਹ ਜਮੀ ਆ ਗੱਲ ਨਹੀਂ ਭੋਰਾ ਵੀ।
ਕਿਹਨੂੰ ਕੀ ਹੋ ਗਿਆ?
ਲੋਕਾਂ ਨੂੰ।
ਕੀ ਗੱਲ ਹੋ ਗਈ?
ਮੈਂ ਕਹਣਾ ਵੀ ਅਨਪੜ੍ਹ ਬੰਦੇ ਨੂੰ ਕਿਉਂ ਸਰਪੰਚ ਚੁਣਦੇ ਆ ਜਿਹਨਾਂ ਨੂੰ ਅਕਲ ਹੀ ਨਹੀਂ ਮੌਤ ਨਹੀਂ।
ਕਿਉਂ ਤੂੰ ਮੈਨੂੰ ਕਹਿਣਾ ਹੁਣ?
ਤੇ ਹੋਰ ਕਿਹਨੂੰ ਕਹਿਣਾ? ਨਾ ਤੈਨੂੰ ਅੰਗਰੇਜ਼ੀ ਨਹੀਂ ਲਿਖਣੀ ਆਉਂਦੀ?
ਫਿਰ ਤੈਨੂੰ ਜ਼ਿਆਦੇ ਆਉਂਦੀ ਐ? ਤੂੰ ਕੀ ਚਿੱਠੀਆਂ ਪੜ੍ਹ ਪੜ੍ਹ ਲਿਖਤੀਆਂ?
ਚਿੱਠੀਆਂ ਪੜ੍ਹ ਪੜ੍ਹ, ਓਏ ਬੇਇੱਜ਼ਤੀ ਵਾਲਾ ਕੰਮ ਹੈ। ਉਹ ਕਹਿੰਦੇ ਵੀ ਅੰਗਰੇਜ਼ੀ 'ਚ ਅਰਜੀ ਲਿਖਣੀ ਸੀ, ਤੈਨੂੰ ਲਿਖਣੀ ਨਹੀਂ ਆਉਂਦੀ?
ਫਿਰ ਤੂੰ ਲਿਖ ਦਿੰਦਾ ਜੇ ਮੈਨੂੰ ਨਹੀਂ ਆਉਂਦੀ ਸੀ। ਰੌਲੇ ਗੋਲਿਆਂ 'ਚ ਕਿਵੇਂ ਭੱਜ ਕੇ ਮੂਹਰੇ ਹੋ ਜਾਣਾ? ਜੇ ਤੀਵੀਂ ਦਾ ਰੌਲਾ ਹੋਵੇ ਕਹੂੰ ਮੈਂ ਜਾਊਂ ਪਹਿਲਾਂ, ਮੈਨੂੰ ਨਹੀਂ ਜਾਣ ਦਿੰਦਾ ਤੂੰ।
ਨਾ ਉਹ ਤਾਂ ਕਹਿੰਦੀ ਮੈਂ ਪੜ੍ਹੀ ਲਿਖੀ ਆ ਫਲਾਨਾ ਟਾਈਮ ਕਾ। ਹੁਣ ਤੈਨੂੰ ਉਹ ਮੈਨੂੰ ਪਤਾ ਏ ਤੇ ਬੀ ਤੇ ਸੀ ਆਉਂਦਾ, ਇਹ ਤੋਂ ਬਾਅਦ ਤੈਨੂੰ ਕੁਛ ਨਹੀਂ ਆਉਂਦਾ।
ਹਾਂ ਹੈਗੀ ਆ ਮੈਂ ਤਾਂ ਪੜ੍ਹੀ ਲਿਖੀ। ਨਹੀਂ ਆਉਂਦਾ ਤਾਂ ਨਾ ਸੀ, ਫਿਰ ਚਾਹ ਪਾਣੀ ਵੀ ਆਪਦਾ ਆਪੀ ਕਰ ਲਿਆ ਕਰੋ, ਆਪਾਂ ਤਾਂ ਸੌਨੇ ਆ।
ਹੁਣ ਪੜ੍ਹਾਈ 'ਚ ਚਾਹ ਪਾਣੀ ਦਾ ਕੀ ਕੰਮ ਹੈ? ਲੈ ਕਰ ਲਓ ਗੱਲ।
ਮਰੀ ਜਾਂਦਾ ਪਕਾਈ ਖੜਾ ਇੱਥੇ।
ਇਹ ਲੋਕਾਂ ਨੂੰ ਵੀਹ ਵਾਰੀ ਕਿਹਾ ਵੀ ਅਨਪੜ੍ਹ ਲੋਕ ਨਾ ਚੁਣਿਆ ਕਰੋ, ਮੇਰੇ ਵਰਗੇ ਚੁਣ ਲਿਆ ਕਰੋ।
ਤੂੰ ਬੀਏ ਪੜਿਆ ਹੋਇਆ?
ਵੀ ਇਹ ਨਹੀਂ ਕੋਈ ਗੱਲ ਨਹੀਂ ਕਰ ਲੂੰ ਮੈਂ।
ਹਾਂ ਕਰ ਲੇਗਾ ਤੂੰ।
ਹਾਂ ਹਾਂ, ਕੱਲ ਨੂੰ ਫੜਾ ਆਊਗੀ ਫਿਰ ਉਹ। ਕਿੰਨੇ ਸੂਟ ਫੜਾਉਣੇ ਸੀ? ਅੱਛਾ, ਉਹ ਜਿਹੜਾ ਸਲੀਣ ਜੀ ਦਾ ਫੜਾਇਆ ਸੀ ਉਹ ਤਾਂ ਮੈਂ ਚੱਕ ਲਿਆ ਸੀਗਾ ਹਲੇ। ਹਾਂ, ਚੱਲ ਫਿਰ ਨਾਲ ਚਾਚੀ ਨੂੰ ਕਹਿ ਦੂੰਗੀ ਮੈਂ। ਹਾਂ ਹਾਂ, ਕਰਦੀ ਆ ਫਿਰ ਤੇਰੇ ਨਾਲ ਮੈਂ।
ਨਹੀਂ
ਖੜ ਜਾਨੀ। ਕਿਵੇਂ ਆ? ਨੀ ਵਧੀਆ ਵਧੀਆ।
ਵਧੀਆ, ਤੂੰ ਦੱਸ। ਨੀ ਮੇਰੀ ਗੱਲ ਸੁਣਨੀ, ਕੰਮ ਕਰਦੀ ਤੈਨੂੰ ਛੱਡ ਦਿਆ ਕਰ ਮਟਰੋਲੇ ਜੇ ਨੂੰ।
ਹਾਂ, ਨਹੀਂ ਨਹੀਂ, ਫੋਨ ਆ ਰਿਹਾ ਸੀ ਇਹ ਤਾਂ ਵੱਡਾ ਫੋਨ, ਤੈਨੂੰ ਪਤਾ ਹੀ ਆ।
ਤੂੰ ਵੱਡਾ ਫੋਨ ਨਹੀਂ ਲਿਆ ਹਜੇ ਤੱਕ?
ਹੋਰ ਦੱਸ ਕਿਵੇਂ ਆ?
ਮੈਂ ਵਧੀਆ, ਤੂੰ ਦੱਸ।
ਸੌਲ ਜੇ ਤਾਂ ਕਨਫਰਮ ਕਰ ਲਿਆ ਸੀ ਨੀ?
ਨਹੀਂ ਤੂੰ ਉਹਦੇ ਵੀ ਕਹੀ ਜਾਂਦੀ ਸੀ, ਅੱਜ ਤੂੰ ਮੈਨੂੰ ਗੱਲ ਦੱਸ ਕੀ ਗੱਲ ਆ?
ਦੱਸ ਨਾ, ਮੇਰੀ ਗੱਲ ਸੁਣਨੀ।
ਹਾਂ
ਇਹ ਤਾਂ ਫਿਰ ਬੰਦਾ ਤੇਰਾ ਗੱਲਾਂ ਮੈਂ ਪਤਾ ਕਰਕੇ ਦਿਆ ਕਰਾਂ, ਤੂੰ ਆਪਦੇ ਆਪ ਵੀ ਕੋਈ ਪਤਾ ਕਰ ਲਿਆ ਕਰ। ਨਾਲੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰਾ ਸਰਪੰਚ ਕਿਹੜਾ ਕੱਲੀ ਸਿੰਦਰ ਦੇ ਘਰੇ ਸੌਦਾ ਸਿਰ ਡਿੱਗਦਾ ਜਾਂ ਦੀਪੀ ਦੇ, ਚਾਰ ਪੰਜ ਘਰਾਂ ਦੇ ਹੋਰ ਵੀ ਡਿੱਗਦਾ।
ਤੂੰ ਨਾ ਮਾਰੀ ਜਾ ਤੂੰ ਮੈਨੂੰ।
ਮੇਰੀ ਗੱਲ ਸੁਣ, ਤੂੰ ਉਹਦੇ ਪੱਖ ਦੀ ਹੋ ਜਾਨੀ ਆ, ਮੈਂ ਤੈਨੂੰ ਗੱਲ ਦੱਸਦੀ ਆ। ਜਿਹੜਾ ਅੰਕਲ ਆ, ਕਪੂਰ ਅੰਕਲ ਆ, ਉਹਦੇ ਸਾਹਮਣੇ ਵਾਲਾ ਘਰ, ਉਹਦੇ ਸਾਹਮਣੇ ਵਾਲਾ ਘਰ ਨਹੀਂ ਹੈਗਾ ਦੀਪੀ, ਉਹ ਦੀਪੋ ਉਹਨਾਂ ਦੀ, ਉਹ ਤੇਰਾ ਘਰ ਪੱਟਣ ਨੂੰ ਫਿਰਦੀ ਐ।
ਹਾਂ ਹਾਂ, ਅਸੀਂ ਸੌਦਾ ਉਹਨਾਂ ਦੇ ਹੀ ਲਿਆਉਣੇ ਆ। ਹਾਂ
ਉਹਨੂੰ ਸੌਲ ਸੂਲ ਦਵਾਇਆ ਬਥੇਰਾ ਕੁਛ ਹੋ ਰਿਹਾ। ਪਹਿਲੇ ਸਿੰਦਰ ਨੇ ਘਰ ਪੱਟਤਾ, ਹੁਣ ਉਹ ਪੱਟ ਦੂਗੀ ਅਗਲੀ। ਹਾਂ, ਪਤਾ ਕਰ ਲਿਆ ਕਰ। ਮੈਂ ਕਿਵੇਂ ਉੱਗ ਸੁੱਗਾ ਲੈਣੀ, ਨਾਲੇ ਮੇਰਾ ਕੁਛ ਲੱਗਦਾ ਨਹੀਂ।
ਕੀ- ਕੀ ਗੱਲਬਾਤ ਕੀ ਆ?
ਗੱਲਬਾਤ ਫਰੈਂਡਸ਼ਿਪ ਉਹਨਾਂ ਦੀ, ਹੋਰ ਕੀ ਹੋਣਾ ਸੀਗਾ। ਪਤਾ ਕਰ ਲੈ ਭੈਣੇ।
ਸੌਖਾ
ਲੈ ਤੇਰੀ ਸਹੁੰ, ਮੈਂ ਕੋਈ ਝੂਠ ਬੋਲਦੀ ਆਂਗੀ? ਹਾਂ, ਤੇਰੇ ਤਾਂ ਘਰ ਪੱਟੀ ਲੈ, ਪਤਾ ਨੀ ਕਿਉਂ ਕਿਸੇ ਦਾ ਘਰ ਪੱਟਦੀਆਂ ਨੇ।
ਮੈਂ ਮੈਂ
ਮੇਰੇ ਤਾਂ ਸਰਪੰਚ ਘਰੇ ਵੀ ਆ ਗਿਆ ਸੀ, ਮੈਨੂੰ ਤਾਂ ਤਾਂ ਵੀ ਨੀ ਚੰਦਰਾ ਸੋਹਣਾ ਲੱਗਦਾ।
ਮ, ਆ ਇੰਨਾ ਸੋਹਣਾ ਹੈਗਾ ਉਹ। ਮੇਰੀ ਮਾਂ ਨੇ ਤਾਂ ਦੋ ਵਾਰੀ ਨਾ ਕਰਤੀ ਸੀ, ਪਰ ਮੈਨੂੰ ਪਸੰਦ ਸੀ, ਮੈਂ ਹਾਂ ਕੀਤੀ ਤੀ। ਹਾਂ
ਨੀ ਜੇ ਤੈਂ ਹਾਂ ਕੀਤੀ ਤਾਂ ਚਾਰ ਪੰਜ ਘਰਾਂ ਨੂੰ ਹੋਰ ਹਾਂ ਕਰਦਾ ਫਿਰਦਾ ਉਹ।
ਚੱਲ ਨੀ, ਹਮ, ਮੈਂ ਤਾਂ ਜਾ ਕੇ
ਹਾਂ ਚੱਲ ਕੋਈ, ਮੈਂ ਤੈਨੂੰ ਇੱਕ ਗੱਲ ਸਮਝਾਉਣੀ ਆ, ਮੇਰਾ ਤੇਰਾ ਰਿਸ਼ਤਾ ਦੇਖ ਚੁੰਨੀ ਬਟਮੀ ਭੈਣ ਵਾਲਾ ਹੈਗਾ, ਠੀਕ ਆ? ਆਪਦਾ ਪਤਾ ਕਰ ਲੈ ਭੈਣੇ।
ਹਾਂ ਹਾਂ
ਆ, ਮ- ਹਾਂ, ਫਿਰ ਤੇਰਾ ਘਰ ਪੱਟਾ ਆਊ, ਫਿਰ ਮੇਰੇ ਵਰਗੇ ਨੂੰ ਕਹਿੰਦੀ ਤੂੰ।
ਮੈਂ ਜਾ ਕੇ ਆਉਣੀ ਆ ਮਾੜਾ ਜਿਹਾ ਉਹਦੇ ਕਣੀ।
ਆਹੋ ਚੰਗਾ।
ਮੇਰੀ ਗੱਲ ਸੁਣ, ਜੇ ਕੋਈ ਗੱਲਬਾਤ ਦਾ ਵਾਧਾ ਵੱਧ ਗਿਆ ਉੱਥੇ ਆ ਜੀ, ਮਾੜਾ ਜਿਹਾ ਰੌਲਾ ਜਿਹਾ ਸੁਣ ਕੇ
ਹੂੰ। ਆਹੋ, ਮੈਨੂੰ ਕਿਹੜਾ ਵੋਟਾਂ ਪਵਾਵੇਂਗੀ ਪਤਾ ਕਰਾਉਣ ਨੂੰ। ਚੱਲ ਕੋਈ ਨਾ, ਮੈਂ ਆ ਜਾਊਂਗੀ।
ਆ ਜੇ, ਮੈਂ ਜਾਨੀ ਆ। ਅੱਜ ਤਾਂ ਉਹਦੀ ਗੁੱਤਨੀ ਪੱਟ ਕੇ ਆਉਂ।
ਆਹੋ ਆਹੋ, ਵਗ ਜਾ ਵਗ ਜਾ ਤੂੰ, ਆਹੋ ਵਗ ਜਾ। ਫਿਰ ਹੁਣ ਖੜੀ ਕੀ ਕਰ, ਮੈਂ ਕੀ ਕਰਨ ਜਾਣਾ, ਮੇਰੇ ਤਾਂ ਭਾਂਡੇ ਪਏ ਨੇ, ਜਾ ਵਗ ਜਾ।
ਨਾਲ ਨਹੀਂ ਜਾਂਦੀ ਮੇਰੇ ਤੋਂ।
ਉਹ ਕਿਹੜੀ ਆ ਰਹੀ ਹੈ ਨੀ? ਅੱਛਾ, ਸਿੰਦਰ ਕੀ ਕੁੜੀ ਆ ਰਹੀ ਹੈ, ਮੈਂ ਜਾਣਨੀ ਆ।
ਲੈ ਗੇਟ ਖੋਲ ਤਾਂ ਦੀਂਦਾ ਕੋਈ ਹੈ ਨਹੀਂ। ਕਿ ਕਿੱਧਰ ਹੈ? ऐसे न तुम मुझे देखो, प्यार हो जाएगा।
ਕਰਾਵਾਂ ਤੈਨੂੰ ਪਿਆਰ ਮੈਂ, ਹੈਂ? ਕਰਾਵਾਂ ਤੈਨੂੰ ਪਿਆਰ ਹੈ?
ਹਾਏ ਓ ਰੱਬਾ, ਓਏ ਹੋ ਕੀ ਗਿਆ?
ਗਿਆ ਕਿੱਥੇ ਸੀ? ਕਿੱਥੇ ਗਿਆ ਸੀ?
ਕਿੱਥੇ ਇੱਥੇ ਸੀ ਮੈਂ ਤਾਂ।
ਮੈਨੂੰ ਐਂ ਦੱਸ, ਸ਼ਾਲ ਕਿਹਨੂੰ ਦਵਾਇਆ ਸੀ ਪੰਦਰਾਂ ਸੌ ਦਾ?
ਕਿਹਨੂੰ? ਮੈਂ ਕਿਸੇ ਨੂੰ ਨਹੀਂ ਦਵਾਇਆ, ਇੰਨੇ ਪੈਸੇ ਕਿੱਥੇ ਮੈਂ ਨਿਕਲ।
ਕਿਉਂ ਝੂਠ ਬੋਲਦਾ ਤੂੰ? ਸ਼ਾਲ ਦਵਾ ਕੇ ਨਹੀਂ ਆਇਆ ਤੂੰ?
ਮੈਂ ਨਹੀਂ ਦਵਾਇਆ ਕਿਸੇ ਨੂੰ, ਸੌ ਲੱਗੇ ਮੈਂ ਕਿਸੇ ਨੂੰ ਨਹੀਂ ਦਵਾਇਆ। ਹਾਏ ਓ, ਹਾਏ ਉਹ ਮੇਰੀ ਗੱਲ ਤਾਂ ਸੁਣ, ਉਹ ਮੈਂ ਕਿਸੇ ਨੂੰ ਨਹੀਂ ਦਵਾਇਆ।
ਦੱਸਾਂ ਕਿਹਨੂੰ ਦਵਾਇਆ? ਦੱਸਾਂ ਕਿਹਨੂੰ ਦਵਾ? ਦੱਸ, ਮੈਨੂੰ ਸਭ ਪਤਾ ਤੂੰ ਕਿਹਨੂੰ ਸ਼ਾਲ ਦਵਾ।
ਪਾਣੀ ਪੀਣਾ ਮੈਨੂੰ, ਪਾਣੀ ਦੇ।
ਮੈਂ ਦੇਵਾਂ ਤੈਨੂੰ ਪਾਣੀ ਹੈ? ਦੇਵਾਂ ਤੈਨੂੰ ਪਾਣੀ? ਦੇਵਾਂ ਤੇ? ਖੋਲ ਗੇਟ, ਖੋਲ ਗੇਟ, ਖੋਲ ਤੂੰ ਗੇਟ ਖੋਲ ਦੇ,
ਮੈਂ ਨਹੀਂ, ਪਹਿਲਾਂ ਥਾਪਾ ਸਿੱਟ।
ਤੂੰ ਗੇਟ ਖੋਲ।
ਆਏ ਓਏ, ਪਹਿਲਾਂ ਥਾਪਾ ਸਿੱਟ ਫੇਰ ਖੋਲੂ।
ਛੱਡਤਾ ਥਾਪਾ, ਤੂੰ ਆ ਬਾਹਰੇ, ਤੂੰ ਬਾਹਰੇ ਆ।
ਮਾਰੇਗੀ ਫਿਰ।
ਜੇ ਤੂੰ ਚੰਗੀ ਚਾਹਣਾ ਨਾ, ਗੇਟ ਖੋਲ ਦੇ। ਤੂੰ ਅੱਜ ਬੰਦਾ ਬਣ ਕੇ ਗੇਟ ਖੋਲ ਦੇ, ਨਹੀਂ ਤੇਰੀ ਖੈਰ ਨਹੀਂ। ਵੇ ਕੋਈ ਘਰੇ ਨਹੀਂ ਹੈਗਾ, ਬਾਈ ਦੇ ਮੁੜ ਜਾ, ਤੂੰ ਗੇਟ ਖੋਲ ਵੇ।
ਓਏ ਮੈਂ ਆ, ਓ ਮਾਤਾ ਮੈਂ ਆ।
ਹੈ ਨਹੀਂ ਕੋਈ ਘ- ਹਾਏ ਨੀ, ਨੀ ਮੇਰਾ ਮੁੰਡਾ ਆ ਗਿਆ ਨੀ, ਨੀ ਮੇਰਾ ਮੁੰਡਾ ਆ ਗਿਆ ਨੀ, ਮੇਰਾ ਪੁੱਤ ਆ ਗਿਆ ਨੀ। ਹਾਏ ਨੀ, ਹਾਏ ਨੀ ਮੇਰਾ ਮੁੰਡਾ ਆ ਗਿਆ ਨੀ।
ਓਹ, ਓਹੋ, ਓ ਮੈਨੂੰ ਚੱਕਰ ਆਉਣ ਲਾਤੇ।
ਹਾਏ ਨੀ, ਹਾਏ ਹਾਏ ਵੇ, ਹਾਏ ਵੇ, ਤੂੰ ਤਾਂ ਕਿੱਡਾ ਵੱਡਾ ਖੜ ਜਾ, ਮੈਂ ਗੇਟ ਆਇਆ ਵਾ, ਕਿਸੇ ਦੀ ਨਜ਼ਰ ਨਾ ਲੱਗ ਜੇ। ਹਾਏ ਵੇ, ਖੜ ਜਾ। ਹਾਏ ਹਾਏ, ਹੋ ਠੀਕ ਹੈ ਪੁੱਤ?
ਹਾਂ ਠੀਕ ਹੈ।
ਹਾਏ ਨੀ ਮੇਰਾ ਲਾਲ ਆ ਗਿਆ ਨੀ।
ਓ ਬਾ ਓਏ ਓਏ, ਓਏ ਮਾਤਾ ਮੈਨੂੰ ਚੱਕਰ ਆਈ ਜਾਂਦੇ ਆ।
ਹਾਏ ਨੀ, ਹਾਏ ਨੀ, ਹਾਏ ਨੀ, ਹਾਏ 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 ਹਾਏ। ਹੈ ਕੋਈ ਨੀ, ਕੋਈ ਨੀ, ਕੋਈ ਨੀ। ਹਾਂ, ਮੇਰੇ ਪੁੱਤ ਨੂੰ ਗੋਦੀ ਚੱਕ ਲੈਣੀ ਆ ਮੈਂ, ਚੱਕਰ ਆ ਰਹੇ ਨੇ।
ਓ ਨਾ ਬਾ, ਹਾਏ ਹਾਏ,
ਹੈ ਹਾਏ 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 ਹਾਏ। ਆਏ ਬਾਈ, ਤੈਨੂੰ ਪਾਣੀ ਪੂਣੀ ਪਿਆਉਣੀ, ਚਾਹ ਬਣਾਉਣੀ, ਆ ਜਾ, ਆ ਜਾ, ਭੱਜਾ।
ਮੇਰੀ ਗੱਲ ਸੁਣ, ਹੁਣ ਮੈਂ ਦੱਸ ਕੀ ਖਾਏਗਾ, ਕੀ ਪੀਏਗਾ? ਨੀ ਮੇਰਾ ਮੁੰਡਾ ਨੀ ਕਿੰਨੇ ਟਾਈਮ ਬਾਅਦ ਆਇਆਗਾ।
ਉਹ ਬ- ਮੈਂ ਕੁਛ ਨਹੀਂ ਖਾਣਾ ਨਹੀਂ ਪੀਣਾ ਨਹੀਂ।
ਹਾਂ।
ਮੇਰੀ ਐ ਗੱਲ ਸੁਣ ਇੱਕ।
ਨਾ ਤੂੰ ਮੈਨੂੰ ਐਂ ਦੱਸ, ਤੂੰ ਮੈਨੂੰ ਫੋਨ ਕਰਕੇ ਕਿਉਂ ਨਹੀਂ ਆਇਆ? ਮੈਂ ਵਧੀਆ ਸਬਜ਼ੀ ਸੁਬਜ਼ੀ ਬਣਾ ਕੇ ਰੱਖਦੀ, ਐਂ ਤੂੰ ਤਾਂ ਹੀ ਭੱਜੇ ਆਉਣਾਗਾ।
ਫੋਨ ਕਰਨ ਨੂੰ ਕਿਹੜਾ ਮੈਂ ਉੱਥੋਂ ਮਤਲਬ ਮਾਨ ਸਨਮਾਨ ਨਾਲ ਆਇਆ। ਕੱਢਿਆ ਉਹਨਾਂ ਨੇ ਅਗਲੇ ਨੇ ਧੱਕੇ ਦੇ ਕੇ।
ਹਾਏ ਬੂ ਮੈਂ ਮਰ ਜਾ, ਕਿਉਂ ਵੇ, ਕੀ ਕਰਤਾ ਤੂੰ ਇਹ ਜਿਹਾ ਕਰਤੂਤਾ ਕਰਦਾ ਹੋਏਗਾ?
ਉਹ ਉਹ ਮੈਂ ਨਹੀਂ ਕੀਤੀਆਂ, ਓਏ ਮੇਰੇ ਪਿਓ ਨੇ ਕੀਤੀਆਂ।
ਹਾਂ, ਕੀ ਕਰਤਾ ਵੇ?
ਉੱਥੇ ਵਗ ਗਿਆ, ਜਾ ਕੇ ਪ੍ਰੋਫੈਸਰ ਦੇ ਮਾਰਿਆ ਥੱਪੜ, ਤੇ ਉਹਨਾਂ ਨੇ ਮੈਨੂੰ ਕਹਿੰਦੇ ਤੂੰ ਕਾਲਜ ਤੋਂ ਬਾਹਰ ਹੋ ਜਾ।
ਹਾਂ, ਮਾਂ ਕਿਤੇ ਕੋਈ ਹੋਰ ਤੀਵੀਂ ਪੱਟ ਲਈ, ਮੈਨੂੰ ਤਾਂ ਤੇ ਮੈਨੂੰ ਤਾਂ ਨੀ ਪੱਟ ਲਈ।
ਓਏ ਨਹੀਂ, ਓਏ ਆਏ ਕਿਉਂ?
ਹਾਂ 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 ਪੁੱਤ, ਹਾਂ ਦੱਸ।
ਤੇ ਮੈਨੂੰ ਕਾਲਜ ਚੋਂ ਬਾਹਰ ਕੱਢਤਾ, ਹੁਣ ਕਹਿੰਦੇ ਤੂੰ ਇੱਥੇ ਦਾਖਲ ਨਹੀਂ ਹੋ ਸਕਦਾ।
ਆ ਕਿਵੇਂ ਨਹੀਂ ਹੋ ਸਕਦਾ? ਤੂੰ ਕਹਦੇ ਮੇਰੀ ਮੰਮੀ ਸਰਪੰਚਣੀ ਐ।
ਉਹ ਉਹਨਾਂ ਨੇ ਕਿਹਾ ਸੀ ਤੇਰਾ ਪਿਓ ਵੀ ਸਰਪੰਚ ਆ, ਉਹ ਕਹਿੰਦੇ ਸ਼ੁਕਰ ਕਰ ਉਹਨੂੰ ਸਜ਼ਾ ਨਹੀਂ ਕਰਾਈ ਅਸੀਂ।
ਹਾਏ ਹੁਣ ਕੀ ਬਣੂ ਬੇ ਤੇਰੀ ਪੜ੍ਹਾਈ ਫਿਰ ਬੇ?
ਆਹ ਰੁਲ ਗਈ ਵਿੱਚ।
ਫਿਰ ਤੂੰ ਹੋਰ ਕਿਤੇ ਲੱਗ ਜਾ। ਕਿ ਨਾ ਕਿਉਂ ਕੱਟਿਆ ਤੇਰਾ, ਪਹਿਲਾਂ ਮੈਨੂੰ ਐਂ ਦੱਸ।
ਥੱਪੜ ਮਾਰਿਆ ਮਾਸਟਰ ਦੇ।
ਹਾਏ ਤੂੰ ਐ ਕਰੋ, ਬਾਥਰੂਮ ਚ ਉਹਨੂੰ ਆਇਆ ਕੱਢੀਏ, ਬਾਹਰ ਕੱਢੀਏ ਉਹਨੂੰ। ਚੱਲ ਉਹਨੂੰ ਪੁੱਛ ਫਿਰ ਉਹਦਾ ਹਾਲ ਚਾਲ ਪੁੱਛਦੇ ਆ ਜਾ। ਚੱਲ ਉਹਨੂੰ ਪੁੱਛ ਤੂੰ ਪਹਿਲਾਂ, ਆ ਮੇਰੇ ਨਾਲ ਤੂੰ ਗੱਲ ਕਰ। ਮੇਰੇ ਤਾਂ ਗੱਲਾਂ ਮਖੌਲ ਚ ਹੀ ਲੈ ਜਾਂਦਾ ਗਾ ਸਾਰੀਆਂ। ਆ ਲੈ ਹੁਣ ਵੀ ਭੱਜ ਗਿਆ।
ਓਹੋ ਮਾਤਾ, ਤੂੰ ਮੇਰੀ ਗੱਲ ਸੁਣ, ਤੂੰ ਚਾਹ ਬਣਾ ਤੇ ਮੈਂ ਆਉਣਾ ਚੰਗਾ।
ਹਾਂ, ਤੂੰ ਕਿੱਧਰ ਜਾਣਾ ਹੁਣ?
ਮੈਂ ਸਕੂਲ 'ਚ ਜਾਣਾ ਆਪਣੇ ਪ੍ਰਿੰਸੀਪਲ ਕੋਲ, ਜਿਹਦੇ ਕੋਲੇ ਪੜ੍ਹਦਾ ਸੀ ਮੈਂ ਪਹਿਲਾਂ।
ਮੇਰੀ ਗੱਲ ਸੁਣ, ਆਥਣੇ ਬਾਗ ਜੀ, ਤੂੰ ਹੁਣ ਚਾਹ ਪਾਣੀ ਪੀ ਲਾ ਜਾ।
ਉਹ ਮੈਨੂੰ ਫਿਕਰ ਹੋਈ ਪਈ ਆ, ਮੈਂ ਦੁਬਾਰੇ ਦਾਖਲਾ ਲੈਣਾ, ਉਹਦੇ ਨਾਲ ਗੱਲ ਕਰਨੀ ਆ।
ਤੂੰ ਤਾਂ ਹੀ ਫਿਰੀ ਜਾਇਆ ਕਰ ਆਪਦੇ ਬਾਪ ਵਾਂਗੂ। ਮੇਰੀ ਗੱਲ ਸੁਣ ਲੈ, ਤੇ ਬਾਪ ਵਰਗਾ ਨਾ ਬਣ ਜੀ ਤੂੰ।
ਓਏ ਨਹੀਂ ਬਣਦਾ, ਮੈਂ ਤਾਂ ਆਪਦਾ ਕੰਮ ਕਰਨ ਪਿੱਛੇ ਭੱਜਿਆ ਫਿਰਦਾ।
ਚੱਲ ਠੀਕ ਹੈ, ਤੂੰ ਛੇਤੀ ਆ ਜੀ, ਮੈਂ ਚਾਹ ਬਣਾਉਣੀ ਆ।
ਬਣਾ ਲਾ। ਯਾਰ ਕਾਲਜ 'ਚ ਵਧੀਆ ਸੀ, ਜੀ ਲੱਗ ਜਾਂਦਾ ਸੀ, ਐਂ ਲੰਘੇ ਐਂ ਲੰਘੇ, ਤੇ ਆ ਪਿੰਡ ਜਾ ਕੇ ਨਾ ਜਮੀ ਜੀ ਨਹੀਂ ਲੱਗਦਾ। ਆ ਮੇਰੇ ਪਾਪੇ ਤੋਂ ਵੀ ਨਾ ਚੱਜ ਦਾ ਕੰਮ ਹੁੰਦਾ ਹੀ ਨਹੀਂਗਾ।
ਸਰਪੰਚ
ਨਾਕ ਟਾਕੀ ਧਰਤਾ।
ਵੇ ਸਰਪੰਚ,
ਸਰਪੰਚ
ਵੇ ਆ ਕੀ ਬਣਿਆ ਫਿਰਦਾ ਤੂੰ?
ਕੀ?
ਨਾਲ ਮੇਰੀ ਗੱਲ ਹੀ ਨਹੀਂ ਸੁਣਦਾ। ਮੈਂ ਤੈਨੂੰ ਕਿੰਨੀਆਂ ਆਵਾਜ਼ਾਂ ਮਾਰਤੀਆਂ ਵੇ। ਉੱਥੇ ਦੁਕਾਨ ਤੇ ਵੀ ਐਂ ਮੂੰਹ ਜਿਹਾ ਬਣਾ ਕੇ ਲੰਘ ਗਿਆ ਤੂੰ।
ਮੈਂ ਤੁਹਾਨੂੰ ਪਛਾਣਿਆ ਨਹੀਂਗਾ।
ਹਾਏ, ਕਹਿੰਦਾ ਮੈਂ ਤੈਨੂੰ ਪਛਾਣਦਾ ਨਹੀਂ। ਪੰਜ ਸਾਲ ਹੋ ਗਏ, ਸਮਝ ਆ ਗਈ ਆਪਣੇ ਪਿਆਰ ਨੂੰ, ਅੱਜ ਤੂੰ ਮੈਨੂੰ ਪਛਾਣਦਾ ਨਹੀਂ। ਸਾਰੇ ਪਿੰਡ ਨੂੰ ਪਤਾ ਵੀ ਅਸਲੀ ਸਰਪੰਚ ਨਹੀਂ ਮੈਂ ਆ। ਵੀ ਕੀ ਹੋ ਗਿਆ ਤੈਨੂੰ? ਨਾਲੇ ਮੇਰੀ ਗੱਲ ਸੁਣ ਲੈ, ਬਾਹਲੀ ਐ ਆਕੜ ਜੀ ਨਾ ਕਰ, ਮੱਗਰ ਘਰੇ ਹੀ ਆਉਂਦਾ ਫਿਰ ਫਿਰ ਕਿਤੇ ਕਹੇ ਹਾਂ ਵੀ ਤੇਰਾ ਮੱਗਰ ਨਾਲ ਚੱਕਰ ਪੈ ਗਿਆ।
ਮੈਂ ਮੱਗਰ ਨੂੰ ਜਾਣਦਾ ਹੀ ਨਹੀਂ,
ਤੂੰ ਤਾਂ ਐ ਕਹੇਗਾ ਮੈਨੂੰ ਵੀ ਨਹੀਂ ਜਾਣਦਾ।
ਮੈਂ ਸੱਚੀ ਨਹੀਂ ਜਾਣਦਾ ਤੁਹਾਨੂੰ।
ਉਹੀ ਨਾ ਮਜ਼ਾਕ ਕਰੀ ਜਾਵੇ, ਤੂੰ ਤਾਂ ਬਾਲਾ ਖਰਾਬ ਨਿਕਲਿਆ। ਮੈਨੂੰ ਸਹੀ ਕਹਿੰਦੇ ਸੀ ਸਾਰੇ ਵੀ ਤੂੰ ਧੋਖਾ ਦੇਂਗਾ।
ਕਿਹੜਾ ਧੋਖਾ ਦੇਤਾ?
ਤੇ ਪਿਆਰ 'ਚ ਧੋਖਾ ਦਿੱਤਾ ਤੂੰ ਮੈਨੂੰ। ਕੋਈ ਗੱਲ ਨਹੀਂ, ਮੇਰਾ ਬੰਦਾ ਹੀ ਚੰਗਾ ਸੀ, ਮੈਂ ਤਾਂ ਉਹੀ ਤੇਰੇ ਮਗਰ ਲੱਗੀ ਰਹੀ। ਤੈਨੂੰ ਦੱਸੂ ਪਤਾ, ਆਪਦੀ ਆਕੜ 'ਚ ਰਹਿਣਾ, ਮੈਂ ਵੀ ਆਪਦੀ ਆਕੜ 'ਚ ਰਹੂੰ ਹੁਣ। ਮੈਨੂੰ ਬੁਲਾ ਕੇ ਦੇਖੀ ਤੂੰ, ਸੜੇ ਹਾਣ।
ਅੱਜ ਤਾਂ ਬੱਦਲ ਜੇ ਕਰ ਰੱਖਣੇ ਰੱਬ ਨੇ, ਮਸਾਂ ਧੁੱਪਾਂ ਲਾਉਣ ਲੱਗਿਆ ਸੀਗਾ। ਮੈਂ ਮਰ ਜਾ। ਸਰਪੰਚ ਜੀ, ਸਤਿ ਸ਼੍ਰੀ ਅਕਾਲ। ਅੱਜ ਤਾਂ ਬੜਾ ਗਿੱਪੀ ਗਰੇਵਾਲ ਦਾ ਭੁਲੇਖਾ ਪੈਂਦਾ। ਕਿੱਥੇ ਚੱਲੇ ਹੋ ਇੰਨੇ ਸੋਹਣੇ ਬਣ ਕੇ?
ਇੱਥੇ ਹੀ ਮੈਂ ਪਿੰਡ 'ਚ ਹੀ ਆ।
ਨਾ ਇੱਥੇ ਹੀ ਪਿੰਡ 'ਚ ਤੇ ਆਹ ਰੂਪ ਕਿਹੜਾ ਉਤਾਰ ਲਿਆ ਫਿਰ ਤੁਸੀਂ?
ਰੂਪ?
ਹਾਂ, ਮੈਨੂੰ ਨਹੀਂ ਪਹਿਚਾਣਦੇ? ਹੁਣ ਤਾਂ ਐ ਅੱਖਾਂ ਐ ਕਰਦੇ ਨੇ ਰੂਪ।
ਨਹੀਂ, ਮੈਂ ਪਛਾਣਿਆ ਨਹੀਂ।
ਮੈਂ ਦੀਪੀ, ਜਿਹਨੂੰ ਸ਼ਾਲ ਦਵਾਇਆ ਸੀ ਅਠਾਰਾਂ ਸੌ ਦਾ।
ਅਠਾਰਾਂ ਸੌ ਦਾ ਸਾਲ?
ਮੂੰਹ ਜਾ ਕਿਵੇਂ ਘੁਮਾਉਣੇ, ਹੁਣ ਤੁਸੀਂ ਮੈਨੂੰ ਭੁੱਲ ਗਏ?
ਮੇਰੇ ਨਹੀਂ ਯਾਦ ਜੀ।
ਲੈ ਹੁਣ ਤੁਸੀਂ ਭੁੱਲ ਗਏ ਨਾ? ਯਾਦ ਕਰੋ ਜਦੋਂ ਮੈਨੂੰ ਖੇਤ ਬੁਲਾਇਆ ਸੀਗਾ ਸਬਜ਼ੀ ਦੇ ਬਹਾਨੇ, ਜਦੋਂ ਬਿੰਦਰੀ ਆ ਗਈ ਸੀ। ਹਾਏ ਮੈਂ ਮਰ ਜਾ, ਉਹ ਤਾਂ ਤੁਸੀਂ ਬੜਾ ਦੀਪੀ ਦੀਪੀ ਕਰਦੇ ਸੀ, ਹੁਣ ਦੀਪੀ ਨੂੰ ਵੀ ਭੁੱਲ ਗਏ? ਚੰਗੀਆਂ ਗੱਲਾਂ ਨਹੀਂ ਹੈਗੀਆਂ ਤੁਹਾਡੀਆਂ।
ਉਹ ਮੈਂ ਨਾ ਤੁਹਾਨੂੰ ਨਹੀਂ ਜਾਣਦਾ ਜੀ।
ਕਿਉਂ ਨਹੀਂ ਜਾਣਦਾ? ਜਦੋਂ ਗਲੀਆਂ 'ਚ ਰੋਕਦਾ ਹੁੰਨਾ, ਲੜਦਾ ਹੁੰਨਾ, ਉਦੋਂ ਆ ਲੈ ਜਾਓ ਜੀ ਸੌਦਾ ਦਵਾਉਣਾ ਹੁੰਨਾ ਜਿਹੜੀ ਦੁਕਾਨ ਤੋਂ, ਉਹ ਦੁਕਾਨ ਤਾਂ ਯਾਦ ਆ। ਹੁਣ ਕਿ ਕਿਹੜੀ ਹੋਰ ਫਸਾਲੀ ਕੋਈ ਮੋਰ ਨਹੀਂ?
ਉਹ ਨਹੀਂ ਜੀ, ਤੁਹਾਨੂੰ ਐਵੇਂ ਭੁਲੇਖਾ ਪੈ ਗਿਆ।
ਲੈ ਐਵੇਂ ਭੁਲੇਖਾ ਪੈ ਗਿਆ। ਚੱਲ ਹੁਣ ਤਾਂ ਮੈਂ ਪਿੰਡ 'ਚ ਆ, ਠੀਕ ਆ, ਮੈਨੂੰ ਇਕੱਲੇ ਨੂੰ ਮਿਲ, ਮੈਂ ਤੈਨੂੰ ਫੇਰ ਦੇਖਦੀ ਆ। ਕੱਲ ਨੂੰ ਤੂੰ ਕੁਝ ਹੋਰ ਕਹੇਂਗਾ।
ਮੈਨੂੰ ਡੈਡੀ ਦੀ ਸਮਝ ਨਹੀਂ ਆਉਂਦੀ। ਲੈ ਮੈਥੋਂ ਕਾਲਜ 'ਚ ਇੱਕ ਕੁੜੀ ਨਹੀਂ ਪੱਟੀ ਗਈ, ਇੱਥੇ ਪਾਪਾ ਦੋ ਦੋ ਤਿੰਨ ਤਿੰਨ ਸਾਹਮਣੇ ਬੈਠਾ। ਉਹ ਤੂੰ ਐਵੇਂ ਹੀ ਕਰੀ ਜਾਂਦਾ ਸੀ, ਕਹਿੰਦਾ ਤੇਰਾ ਜੀ ਨਹੀਂ ਲੱਗਦਾ ਪਿੰਡ 'ਚ, ਜੀ ਨਹੀਂ ਲੱਗਦਾ। ਮੈਨੂੰ ਲੱਗਦਾ ਰੌਣਕ ਹੀ ਪਿੰਡ 'ਚ ਹੈ, ਤਾਂਹੀਓ ਪਾਪਾ ਸਰਪੰਚੀ ਨਹੀਂ ਛੱਡਦਾ, ਨਾਲੇ ਸਰਪੰਚੀ ਨਾਲੇ ਆਸ਼ਕੀ ਕਰਦਾ। ਪਰ ਪਹਿਲਾਂ ਪਾਪੇ ਨਾ ਮੈਨੂੰ ਗੱਲ ਕਰਨ ਦੇ ਵੀ ਤੂੰ ਇਹ ਕੀ ਕਰ ਰੱਖਿਆ ਹੈ, ਇੱਕ ਨਹੀਂ ਅੱਧੀ ਨਹੀਂ ਦੋ ਦੋ। ਤੇ ਇਧਰ ਮੁੰਡੇ ਬਾਰੇ ਵੀ ਸੋਚੇ, ਪਰ ਜੇ ਆਪਾਂ ਪਾਪੇ ਦਾ ਫਾਇਦਾ ਚੱਕ ਲਈਏ, ਕਾਲਜ ਦਾ ਨਹੀਂ ਨਜ਼ਾਰੇ ਲੈਤੇ ਗਏ, ਜੇ ਇੱਥੇ ਲੈ ਲਈਏ ਗੱਲ ਤਾਂ ਠੀਕ ਹੈ। ਚੱਲ ਇਹ ਛੱਡ, ਪਹਿਲਾਂ ਮੈਨੂੰ ਪਾਪੇ ਨੂੰ ਮਿਲਣ ਦੇ ਜਾ ਕੇ। ਹੋ ਦਿਲ ਹੋਣਾ ਚਾਹੀਦਾ ਜਵਾਨ, ਉਮਰ ਨਾ ਚੱਕੀ ਰੱਖਿਆ, ਨਾ ਜੇ ਕੋਈ ਰਹਿ ਗਿਆ ਬਾਲ ਤਾਂ ਮੈਂ ਲਾਵਾਂ ਬੁਰਸ਼। ਹਾਂ ਵੀ ਪੁੱਤਰਾ, ਕਿਵੇਂ ਆ? ਮੈਂ ਤਾਂ ਠੀਕ ਆ, ਪਰ ਤੂੰ ਨਹੀਂ ਠੀਕ ਲੱਗਦਾ। ਮੈਂ ਤਾਂ ਠੀਕ ਆ, ਫਿਜ਼ੀਕਲ ਤੌਰ ਤੇ ਫਿੱਟ ਐ। ਨਾ ਮੈਨੂੰ ਐਂ ਦੱਸ, ਪ੍ਰੋਫੈਸਰ ਦੇ ਥੱਪੜ ਮਾਰਨਾ ਜ਼ਰੂਰੀ ਸੀ? ਅੱਛਾ, ਹੁਣ ਮੈਂ ਉਹਦੀ ਪੂਜਾ ਕਰਦਾ, ਉਹ ਸਰਪੰਚ ਦੇ ਮੁੰਡੇ ਨੂੰ ਬਾਹਰ ਕੱਢੇ ਕਾਲਜ ਤੋਂ। ਪਾਪਾ ਜੀ, ਮੇਰੀ ਗੱਲ ਸੁਣੋ, ਤੁਸੀਂ ਨਾ ਪਿੰਡ ਦੇ ਸਰਪੰਚ ਹੋ ਤੇ ਕਾਲਜ ਦੇ ਨਹੀਂ ਹੈਗੇ। ਉਹ ਸਰਪੰਚ ਨਹੀਂ ਭਰਦੇ ਹੁੰਦੇ, ਜੇ ਫੀਸ ਹੀ ਭਰਨੀ ਪੈਗੀ ਫਿਰ ਸਰਪੰਚ ਬਣੇ ਦਾ ਕੀ ਫਾਇਦਾ ਹੈ? ਉਹ ਮੇਰੀ ਗੱਲ ਸੁਣ ਬਾਪੂ, ਨਾਲੇ ਜਿਹੜੀਆਂ ਤੂੰ ਹਰਕਤਾਂ ਜਿਹੀਆਂ ਕਰਦਾ ਫਿਰਦਾ ਨਾ, ਇਹਨਾਂ ਤੋਂ ਬਾਜ਼ ਆ ਜਾ। ਜੇ ਮੇਰੀ ਮੰਮੀ ਨੂੰ ਪਤਾ ਲੱਗ ਗਿਆ ਨਾ, ਤੇਰੇ ਉੱਤੇ ਬਹਿ ਕੇ ਮਾਰ ਦੂ। ਉਹ ਮੰਮੀ ਨਹੀਂ ਕੁਝ ਕਹਿੰਦੀ ਤੇਰੀ, ਹੁਣ ਤਾਂ ਪਤਾ ਹੈ। ਬਾਪੂ ਬੜਾ ਬਸ਼ਰਮ ਬੰਦਾ ਯਾਰ। ਨਾ ਮੈਨੂੰ ਐਂ ਦੱਸ ਓਏ, ਤੂੰ ਮੂਹਰੇ ਬੋਲਦਾ, ਤੈਨੂੰ ਇਸ ਵਾਸਤੇ ਵੱਡਾ ਕੀਤਾ ਸੀ? ਹੂੰ। ਕੋਈ ਬਾਹਲਾ ਵੱਡਾ ਨਹੀਂ ਕੀਤਾ, ਆਪਦੇ ਜਿੱਡੇ ਕੀਤਾ। ਸ਼ਰਮ ਲਾ ਰੱਖੀ ਹੈ।
ਤਾਂ ਬੱਦਲ ਜੇ ਹੋ ਰਹੇ ਨੇ, ਕਿਹੜੇ ਕੱਪੜੇ ਸੁੱਕਣਗੇ ਜਵਾਕਾਂ ਲਾ ਹੀ ਲੈਣੀ ਆ ਮੈਂ ਤਾਂ।
ਤਪਾ ਲੈ ਤੀ ਮੈंने ਤਪਾ ਨਹੀਂ ਲੈ ਨਾ ਧੋ ਲੈ ਕੱਪੜੇ।
ਹਾਂ ਧੋਲੇ ਬੜੀਆ, ਹੌਲੀ ਬੋਲ, ਜਵਾਕ ਸੁੱਤੇ ਪਏ ਨੇ।
ਮੇਰੀ ਗੱਲ ਸੁਣ, ਸ਼ਾਲ ਫੜਾ ਕੱਢ ਕੇ, ਰਾਸ਼ਾ ਰੋਜ਼ ਗੇੜੇ ਮਾਰਦਾ।
ਹਾਂ ਨੀ ਕਿਹੜਾ ਸ਼ਾਲ?
ਜਿਹੜਾ ਤੈਨੂੰ ਸਰਪੰਚ ਦਵਾ ਕੇ ਗਿਆ ਉਹ ਸ਼ਾਲ।
ਮੈਨੂੰ ਕੋਈ ਸ਼ਾਲ ਸ਼ੂਲ ਨਹੀਂ ਦਵਾ ਕੇ ਗਿਆ, ਐਵੇਂ ਤੱਤੀ ਹੋਈ ਫਿਰ।
ਮੇਰੀ ਗੱਲ ਸੁਣ ਲੈ, ਰਾਸ਼ਾ ਮੈਥੋਂ ਪੰਦਰਾਂ ਸੌ ਰੁਪਇਆ ਲੈ ਕੇ ਗਿਆ, ਸ਼ਾਲ ਫੜਾ ਕੱਢ ਕੇ।
ਨੀ ਅਠਾਰਾਂ ਸੌ ਦਾ ਸੀ, ਕਿਹੜਾ ਪੰਦਰਾਂ ਸੌ ਦਾ?
ਉਹੀ ਸ਼ਾਲ ਫੜਾ।
ਕਿਉਂ ਫੜਾਵਾਂ? ਆਪਦੀ ਮਰਜ਼ੀ ਨਾਲ ਦਵਾ ਕੇ ਗਿਆ ਅਗਲਾ।
ਨਾ ਤੂੰ ਫਿਰ ਟ- ਉਹ ਸੀਗੀ, ਤੈਨੂੰ ਦੀਂਦਾ ਨਹੀਂ ਸੀ, ਸ਼ਾਲ ਕਿਉਂ ਲਿਆ ਬਈ ਤੂੰ?
ਕਿਉਂ ਕਿਉਂ ਸਰਪੰਚ ਆ, ਦਵਾ ਸਕਦਾ, ਕਿੱਡੀ ਕੁ ਗੱਲ ਆ ਫਿਰ, ਤੂੰ ਉਹਨੂੰ ਕਾਬੂ 'ਚ ਰੱਖ।
ਮ- ਮੇਰੀ ਗੱਲ ਸੁਣ, ਸਰਪੰਚ ਤੇਰਾ ਕੀ ਲੱਗਦਾ ਜਿਹੜਾ ਤੈਨੂੰ ਸ਼ਾਲ ਦਵਾ ਸਕਦਾ?
ਮੈਨੂੰ ਤਾਂ ਲੰਘਦਾ ਜਾਂਦਾ ਸੀ ਰਾਸ਼ੇ ਨੂੰ ਦੇਖ ਲਿਆ, ਸ਼ਾਲ ਦਵਾ ਗਿਆ ਆਪਦੀ ਮਰਜ਼ੀ ਨਾਲ।
ਹਾਂ ਹਾਂ ਹਾਂ, ਬਿਨਾਂ ਗੱਲ ਤੋਂ ਤਾਂ ਕੋਈ ਸ਼ਾਲ ਦਵਾਉਂਦਾ ਹੀ ਨਹੀਂ ਹੁੰਦਾ।
ਹੋਰ ਕਿਹੜੀ ਗੱਲ ਆ ਫਿਰ?
ਤੈਨੂੰ ਪਤਾ ਹੋਊ ਗੱਲ ਤਾਂ ਕੀ ਹੈ। ਤੇਰੇ ਘਰੇ ਸੌਦੇ ਸਿੱਟਦੇ ਨੇ ਹੈ, ਤੇਰੇ ਘਰੇ ਦੁਕਾਨ ਤੋਂ ਸਮਾਨ ਆਉਂਦਾ ਹੈਗਾ।
ਹੂੰ ਹਾਂ ਕੱਲੀ ਦੇ ਆਉਂਦਾ, ਤੇਰੇ ਘਰੇ ਨਹੀਂ ਸਿੱਟਦਾ।
ਨਾ ਮੇਰੇ ਤੇ ਘਰ ਵਾਲਾ ਹੈਗਾ, ਸੌਦਾ ਸਿੱਟੂਗਾ, ਤੇਰਾ ਕੀ ਲੱਗਦਾ ਹੈਗਾ?
ਲੈ ਮੇਰਾ ਕੀ ਲੱਗਣਾਗਾ? ਨੀ ਸਰਪੰਚ ਆ ਸਾਰੇ ਪਿੰਡ ਦਾ, ਜਿਵੇਂ ਉਵੇਂ ਸਾਡਾ ਸਰਪੰਚ ਆ ਉਹ।
ਲੱਗਦਾ ਤਾਂ ਕੁਛ ਹੋਰ ਹੈ, ਤੂੰ ਦੱਸਦੀ ਨਹੀਂ ਹੈਗੀ।
ਨਹੀਂ ਹੌਲੀ ਬੋਲ, ਮੇਰੇ ਘਰਾਂ ਵਾਲਾ ਘਰੇ ਆ, ਤੂੰ ਮੇਰੇ ਊਈਂ ਗੁੱਤ ਪਟਾਏਂਗੀ।
ਵਧੀਆ, ਪਤਾ ਤਾਂ ਲੱਗੇ ਤੇਰੇ ਘਰ ਵਾਲੇ ਨੂੰ ਕੀ ਕਰਤੂਤ ਕਰਦੀ ਉਹਦੇ ਜਾਣ ਤੋਂ ਮਗਰੋਂ, ਜਦੋਂ ਨਰੇ ਕੁੱਟੇ ਤੇਰੇ।
ਨਾ ਕੀ ਕਰਤੂਤ ਕਰਦੀ ਆ? ਨੀ ਨਾ ਜਿਹੜੇ ਨੇ ਅਠਾਰਾਂ ਸੌ ਦਾ ਦਵਾਇਆ ਨਾ ਸ਼ਾਲ, ਉਹਦੇ ਤੋਂ ਜੀ ਦਿਖਾ, ਇੱਥੇ ਨਾ ਧੌਂਸ ਜੀ ਦਿਖਾ।
ਨਾ ਤੈਨੂੰ ਨੀ ਸ਼ਰਮ ਆਈ ਸੀ ਸ਼ਾਲ ਲੈਂਦੀ ਨੂੰ? ਦੱਸੀ ਮੈਨੂੰ ਮਾੜਾ ਜਿਹਾ।
ਫਿਰ ਦਵਾਉਣ ਵਾਲੇ ਨੇ ਦਵਾ ਤਾੜੀਏ, ਮੈਂ ਲੈ ਲਿਆ, ਊਈਂ ਖੱਪ ਪਾਇਆ ਤੂੰ। ਨਾਲੇ ਚੁੱਪ ਕਰਕੇ ਉਹ ਤੋਂ ਲੈ ਲੈ ਜਾ।
ਮੇਰੀ ਗੱਲ ਸੁਣ ਲੈ ਇੱਕ, ਠੀਕ ਹੈ? ਤੈਨੂੰ ਲਾਸਟ ਤੇ ਪਹਿਲੀ ਵਾਰਨਿੰਗ ਵਾਰੀ ਕਹਿ ਰਹੀ ਹਾਂ ਮੈਂ, ਜੇ ਮੈਨੂੰ ਅੱਗੇ ਤੋਂ ਉਹਦੇ ਆਲੇ ਦੁਆਲੇ ਵੀ ਦੀਗੀ ਨਾ, ਤੇਰੀ ਖੈਰ ਨਹੀਂ।
ਹੂੰ ਨੀ ਤੂੰ ਉਹਦੇ ਰੱਸਾ ਪਾ ਜਾ ਕੇ।
ਤੂੰ ਪਿੰਡ 'ਚ ਨਹੀਂ ਰਹਿਣੀ, ਤੇਰਾ ਤਲਾਕ ਕਰਵਾ ਦੂੰ।
ਪਹਿਲਾਂ ਸ਼ਿੰਦਰ ਨੂੰ ਦੇਖ ਨਾਲੇ। ਆਹੋ ਬਣੀ ਫਿਰਦੀ ਆ।
ਸ਼ਿੰਦਰ ਵੀ ਟਿਕ ਜੂ, ਨਾਲੇ ਤੂੰ ਵੀ ਟਿਕ ਜਾਏਂਗੀ।
ਆਹ
ਦੇਖਦੀ ਆਂ, ਨਾਲੇ ਜੇ ਤੇਰੇ ਘਰ ਵਾਲੇ ਨੂੰ ਨਾ ਦੱਸਿਆ, ਤੂੰ ਵੀ ਕੀ ਯਾਦ ਰੱਖੇਂਗੀ।
ਨੀ ਬਾਗ ਜਾ, ਤੂੰ ਮੇਰੀ ਗੁੱਤ ਪਟਾ ਕੇ ਜਾਏਂਗੀ।
ਪਟਾ ਕੇ ਜਾਊਂਗੀ।
ਬਾਗ ਜਾ।
ਕੀ ਹਾਲ ਕਰਦੀ ਐ।
ਲੈ ਚੀਨੀ ਪੱਤੀ ਵੀ ਮੁੱਕ ਗਈ। ਬਾਪੂ
ਉਹ ਹਾਂ ਭਾਈ।
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਸੌਦਾ ਜਾਂ ਮੁੱਕਿਆ ਪਿਆ ਘਰੇ ਸਾਰਾ, ਚੀਨੀ ਪੱਤੀ ਤਾਂ ਜਮਾ ਹੀ ਨਹੀਂ ਹੈਗੀ।
ਹਾਂ, ਸੌਦਾ ਪੱਤਾ ਮੁੱਕਿਆ ਪਿਆ, ਫਿਰ ਪੁੱਤ ਲੈ ਆਓ।
ਆਹੋ ਲੈ ਤਾਂ ਆਉਣਾ ਸੀ ਸੌਦਾ ਤਾਂ ਘਰੇ ਹੀ ਆ ਜਾਂਦਾ, ਹੁਣ ਤੂੰ ਆ ਕੇ ਬੈਠਾ ਹੋਇਆ।
ਕੀ ਕਿਹਾ ਪੁੱਤ?
ਮੈਂ ਤਾਂ ਹੈ ਕਹਿੰਨੀ ਆ ਬਾਪੂ, ਫਿਰ ਮੈਂ ਜਾਵਾਂ ਬਾਜ਼ਾਰ, ਲਿਆਵਾਂ ਸੌਦਾ?
ਹਾਂ ਹਾਂ। ਉਹ ਪੁੱਤ ਬਾਜ਼ਾਰ ਤਾਂ ਵਗ ਜਾ, ਸੌਦਾ ਲਿਆ, ਪਰ ਤੂੰ ਕੱਲੀ ਔਖੀ ਹੋਏਂਗੀ ਪੁੱਤ, ਕਿਵੇਂ ਸਮਾਨ ਚੱਕੇਂਗੀ?
ਬਾਪੂ ਕੋਈ ਨਹੀਂ, ਉਹ ਤਾਂ ਮੈਂ ਵਗ ਜਾਂਗੀ, ਪਰ ਮੈਨੂੰ ਐ ਵੀ ਫਿਰ ਮੈਂ ਹੁਣ ਤੈਨੂੰ ਇਕੱਲੇ ਨੂੰ ਕਿੱਥੇ ਛੱਡ ਕੇ ਜਾਵਾਂ, ਕਿਤੇ ਟੱਕਰਾਂ ਮਾਰਦਾ ਫਿਰੇਂਗਾ ਤੂੰ।
ਓਏ ਉਹ ਤਾਂ ਠੀਕ ਹੈ ਪੁੱਤ, ਮੇਰੀ ਨਾ ਤੂੰ ਮੰਨ ਤਕਲੀਫ।
ਹੋਰ ਬਾਪੂ ਆਇਆ, ਮੈਂ ਤਾਂ ਪਤਾ ਕੀ ਸੋਚਦੀ ਸੀਗੀ, ਮੈਂ ਉਹਨਾਂ ਨੂੰ ਕਿਹਾ ਸੀਗਾ, ਮੈਨੂੰ ਐ ਸੀ ਵੀ ਦੁਕਾਨ ਵਾਲੇ ਨੂੰ ਫੋਨ ਕਰਕੇ ਐ ਕਹਿ ਦਿੰਨੀ ਆ ਵੀ ਕੇਰਾ ਜਿਹੜਾ ਉੱਥੇ ਮੁੰਡਾ ਰੱਖਿਆ ਹੋਇਆ ਕੰਮ ਨੂੰ ਵੀ ਘਰੇ ਛੱਡ ਜਾਵੇ।
ਹਾਂ। ਹਾਂ, ਉਹ ਤਾਂ
ਫੋਨ ਹੀ ਨਹੀਂ ਚੱਕਦੇ ਮਰਨੇ ਉਹ ਵੀ।
ਉਹ ਮੈਂ ਵੀ ਇਹੀ ਸੋਚਦਾ ਧੀਏ, ਤੈਨੂੰ ਕੱਲੀ ਨੂੰ ਤੋਰਨਾ ਮੈਨੂੰ ਕਿਵੇਂ ਜੇ ਲੱਗਦਾ ਵੀ ਤੂੰ ਔਖੀ ਹੋਏਂਗੀ ਸੌਦਾ।
ਹੋਰ ਚਾਹ ਬਣਾਉਣ ਨੂੰ ਵੀ ਮੈਂ ਤਾਂ ਬੈਠੀ ਆ, ਮੈਂ ਲੈ ਮੈਨੂੰ ਐ ਸੀ ਵੀ ਲਿਆਉਂਦੀ ਮੈਂ ਸੌਦਾ ਜਾ ਕੇ।
ਚੱਲ ਕੋਈ ਨਹੀਂ ਪੁੱਤ, ਦੇਖ ਲੈ ਤੇਰੀ ਸਲਾਹ ਹੈ, ਨਹੀਂ ਜੇ ਕੋਈ ਆ ਜਾਂਦਾ ਤਾਂ ਚੰਗੀ ਗੱਲ ਸੀ।
ਚੱਲ ਪੈ ਜਾ ਬਾਪੂ, ਫਿਰ ਮੈਂ ਦੇਖਦੀ ਆ।
ਉਹ ਦੇਖਦੀ ਕਿਹਨੂੰ ਆ ਭਾਬੀ? ਲੈ ਉਹ ਮੇਰੇ ਹੁੰਦੇ ਕਿਸੇ ਹੋਰ ਨੂੰ ਦੇਖਣ ਦੀ ਕੀ ਲੋੜ ਆ?
ਲੱਗਦਾ ਮੱਘਰ ਸਿੰਘ ਹੋਇਆ ਭਾਈ ਸਿੰਦਰੇ ਹੈ।
ਹਾਂ ਬਾਪੂ,
ਲੈ ਮਾਸੜਾ ਤਕੜਾ, ਹੁਣ ਤਾਂ ਮਾਸੜ ਵਧੀਆ, ਮਾਸੜਾ ਵਧੀਆ, ਹੁਣ ਤਾਂ ਮਾਸੜ ਵੀ ਬਾਜ ਪਛਾਣਨ ਲੱਗ ਗਿਆ ਹੈ।
ਹਾਂ ਤੱਕ ਲਿਆ ਭਾਈ, ਹੋਰ ਠੀਕ ਹੈ? ਠੀਕ। ਹੁਣ ਆਪਾਂ ਮੱਘਰ ਸਿੰਘ ਦੋ ਤਿੰਨ ਵਾਰੀ ਮਿਲ ਲਏ ਨਾ, ਤਾਂ ਕਰਕੇ ਤੇਰੀ ਆਵਾਜ਼ ਦੀ ਸਿਆਣ ਆ ਜਾਂਦੀ ਹੈ।
ਇਹ ਇਹ ਤਾਂ ਹੈ ਮਾਸੜਾ। ਉਹ ਮੈਨੂੰ ਦੱਸੋ ਕੀ ਦਿੱਕਤ ਆ ਤੁਹਾਨੂੰ? ਭਰਜਾਈ ਜਦੋਂ ਮੈਂ ਹੈਗਾ ਤੂੰ ਕਿਉਂ ਟੈਨਸ਼ਨ ਲਈ ਬੈਠੀ ਆ? ਹੈ
ਟੈਨਸ਼ਨ ਤਾਂ ਕੋਈ ਨਹੀਂ ਹੈਗੀ, ਉਹ ਤਾਂ ਸੌਦਾ ਜਿਹਾ ਮੁੱਕਿਆ ਪਿਆ ਸੀ, ਮੈਂ ਤਾਂ ਐ ਕਹਿੰਦੀ ਸੀ ਬਾਜ਼ਾਰ ਜਾਇਆ ਮੈਂ ਸੌਦਾ ਲਿਆਉਂਦੀ।
ਲੈ ਦੱਸ, ਓਏ ਇਹ ਕਿੱਡੀ ਗੱਲ ਆ? ਉਹ ਮੈਂ ਹੈਗਾ, ਤੂੰ ਮੇਰੇ ਯਾਰ ਦੀ ਘਰ ਵਾਲੀ ਹੋਈ ਕਿ ਮੇਰੀ ਭਰਜਾਈ ਹੋਈ ਕਿ ਨਹੀਂ ਮਾਸੜਾ?
ਛਿੰਦਰ ਠੀਕ ਹੈ, ਫਿਰ ਤੂੰ ਮੱਘਰ ਸਿੰਘ ਨੂੰ ਪੈਸੇ ਫੜਾ ਦੇ, ਇਹ ਸੌਦਾ ਸਾਰਾ ਪਵਾ ਲਿਓ ਭਾਈ।
ਹਾਂ ਉਹ ਮਾਸੜਾ ਹੁਣ ਮੈਨੂੰ ਕੀ ਪਤਾ ਕੀ ਕੁਛ ਲੈ ਕੇ ਆਉਣਾ, ਭਰਜਾਈ ਨੂੰ ਨਾਲ ਹੀ ਭੇਜ ਦੇਣਾ ਮੇਰੇ, ਦੋ ਮਿੰਟਾਂ 'ਚ ਮੁੜ ਆਵਾਂਗੇ ਆਪਾਂ ਮੋਟਰਸਾਈਕਲ ਤੇ।
ਹੈਂ ਤੁਹਾਡੀ ਮਰਜ਼ੀ ਹੈ ਮੱਘਰ ਸਿੰਘ, ਤੂੰ ਇਕੱਲੇ ਹੀ ਲੈ ਆਉਂਦਾ।
ਓਹੋ ਮਾਸੜਾ ਹੁਣ ਮੈਨੂੰ ਕੀ ਪਤਾ ਇਹਨਾਂ ਨੇ ਕਿੱਥੇ ਆੜਤ ਲਾਈ ਆ, ਕਿਹਦੇ ਕੋਲ ਜਾਣਾ ਹੈ, ਹੁਣ ਨਾਲ ਵਗ ਜੂਗੀ,
ਹਾਂ ਹਾਂ ਬਾਪੂ, ਸਹੀ ਕਹਿੰਦਾ ਇਹ, ਮੈਂ ਇਹਦੇ ਨਾਲ ਚਲੇ ਜਾਨੀ ਆ, ਮੈਂ ਜਾ ਕੇ ਸੌਦਾ ਲਿਆਉਣੀ ਆ।
ਠੀਕ ਹੈ ਜੀ। ਆ ਠੀਕ ਹੈ ਸਿੰਦਰ, ਗੱਲ ਤਾਂ ਸਿਆਣੀ ਹੈ।
ਨਾਲੇ ਜੂਸ ਜਾਸ ਪਿਆ ਲਿਆਵਾਂਗੇ ਕਿ ਨਹੀਂ ਭਰਜਾਈ?
ਬਾਪੂ ਤੇਰੇ ਵਾਸਤੇ ਜੂਸ ਲਿਆਉਂਗੀ, ਚੰਗਾ?
ਨਹੀਂ ਪੁੱਤ, ਮੈਨੂੰ ਤਾਂ ਤੂੰ ਰਹਿਣ ਦੇ, ਤੂੰ ਸੌਦਾ ਪੱਤਾ ਹੀ ਲਿਆ, ਨਾਲੇ ਮੱਘਰ ਸਿੰਘ ਕੋਲੇ ਇੰਨਾ ਟਾਈਮ ਕਿੱਥੇ ਹੋਊਗਾ ਵੀ ਸਾਰਾ ਦਿਨ ਉੱਥੇ ਫਿਰਦਾ ਰਹੇ। ਤੇ ਜਾ ਫਿਰ ਇਹਦੇ ਨਾਲ।
ਨਾ ਨਾ ਮਾਸੜਾ ਕਾਹਨੂੰ ਫਿਕਰ ਕਰਦਾ, ਤੁਹਾਡੇ ਵਾਸਤੇ ਤਾਂ ਮੈਂ ਵਿਹਲਾ। ਚੱਲੀਏ ਫਿਰ ਭਰਜਾਈ?
ਹਾਂ ਚਲੋ ਚੰਗਾ ਬਾਪੂ, ਪੈ ਜੀ। ਹੈ
ਚੰਗਾ ਪੁੱਤ, ਜੇ ਹਿਸਾਬ ਚ ਜੇ ਤੈਨੂੰ ਲੱਗਿਆ ਵੀ ਮਾੜਾ ਜਿਹਾ ਜੂਸ ਆਉਂਦਾ ਹੋਇਆ ਹਿਸਾਬ ਚ ਤਾਂ ਲੈ ਆਈ ਸਿੰਦਰ।
ਚੰਗਾ ਮਾਸੜਾ।
ਚੰਗਾ।
ਉਹ ਕਿਉਂ ਚਿੰਤਾ ਕਰਦਾ ਮਾਸੜਾ, ਤੈਨੂੰ ਵੀ ਜੂਸ ਲਿਆ ਕੇ ਦੇਵਾਂਗੇ, ਪਹਿਲਾਂ ਭਰਜਾਈ ਨੂੰ ਤਾਂ ਪਿਆ ਲਈਏ।
ਚੰਗਾ ਚੰਗਾ ਮੱਘਰ ਸਿੰਘ, ਯਾਦ ਕਰਾ ਦੀ।
ਆ ਜਾ ਆ ਜਾ ਭਰਜਾਈ, ਹੈ ਬਹਿ ਜਾ ਕਰਾਂ, ਐ ਕਰੀ ਹੱਥ ਜਾ ਪਾ ਕੇ ਬਹਿ ਜਾਂਗਾ, ਕਿਤੇ ਡਿੱਗ ਜਾਏ।
ਹਾਂ ਹਾਂ ਚੰਗਾ ਚੰਗਾ, ਕੋਈ ਨਹੀਂ।
ਠੀਕ ਆ।
ਤੇਰੀ ਉਹ ਭੈਣ ਨੂੰ ਮਗਰਾ, ਤੂੰ ਸਿੰਦਰ ਨੂੰ ਬਿਠਾ ਕੇ ਨਾ ਬੜੀ ਵੱਡੀ ਗਲਤੀ ਕਰ ਲਈ। ਹੁਣ ਤੇਰੇ ਨਾਲ ਬਣੂ ਦੇਖੀ ਕੀ ਬਣੂਗੀ। ਮੈਨੂੰ ਕੱਲਾ ਸਰਪੰਚ ਨਾ ਜਾਣੀ, ਹੁਣ ਤੱਕ ਮੈਂ ਬੈਲੀਆਂ ਨਹੀਂ ਰਹਿੰਦਾ ਰਿਹਾ ਤੇ ਬੰਦੇ ਭੜਕਾਏ ਵੀ ਬਹੁਤ ਐ।
ਤੇਰੇ ਜੀ।
ਉਹ ਮੈਂ ਤੈਨੂੰ ਕਿਹਾ ਸੀ ਵੀ ਸਿੰਦਰ ਦੇ ਨੇੜੇ ਤੇੜੇ ਨਾ ਦੀ ਸੀ,
ਤੇ ਮੈਂ ਵੀ ਤੈਨੂੰ ਕਿਹਾ ਸੀ ਵੀ ਸ਼ਿੰਦਰ ਤਾਂ ਹੁਣ ਤੇਰੇ ਹੱਥੋਂ ਗਈ।
ਓਏ ਸਿੰਦਰ ਨਹੀਂ, ਮੈਨੂੰ ਲੱਗਦਾ ਤੂੰ ਗਿਆ।
ਅੱਛਾ
ਆਏ ਤੇਰੀ ਉਹ ਭੈਣ ਦੀ,
ਆ ਜਾ, ਤੇਰੀ ਨੂੰ ਮਾਰਦਾ ਓਏ। ਅੱਛਾ ਲੈ ਮਾਰ ਫਿਰ, ਆ ਮਾਰ,
ਵਧੀਆ ਹੋਇਆ, ਵਧੀਆ ਹੋਇਆ। ਮੈਂ ਤਾਂ ਕਹਿੰਦੀ ਹਾਂ ਸਮਾਰ ਕੇ ਬਹਿਣੇ ਤੇ ਸਮਾਰ ਕੇ। ਜੇ ਮੈਂ ਹੋਵਾਂ ਨਾ, ਮੈਂ ਤਾਂ ਇਹਦਾ ਸਿਰ ਪਾੜਦਾ ਸਿਰ। ਇਹ ਤਾਂ ਕੁਛ ਵੀ ਨਹੀਂ ਹੋ ਰਿਹਾ। ਵੇ ਹੋਰ ਮਾਰ ਲੱਤ, ਵੇ ਸਿਰ ਚ ਮਾਰੇ ਤੇ ਰੋੜਾ ਸਿਰ ਚ।
ਆਏ ਓਏ।
ਆ ਜਾ। ਅੱਛਾ ਰੋ, ਰੋੜਾ ਰੋੜਾ ਆ ਜਾ ਫਿਰ, ਮੈਂ ਵੀ ਸਿਰ ਖੋਲੂੰ ਬਰਾਬਰ ਤੇਰਾ, ਐ ਨਾ ਸਮਝੀ ਮੈਨੂੰ ਵੀ ਕੁਲਵੰਤ ਆ।
ਉਹ ਲੈ ਫਿਰ ਮਾਰ, ਉਹ ਮਾਰ, ਤੂੰ ਬੰਦਾ ਬਣ ਜਾ, ਉਹ ਬੰਦਾ।
ਤੇ ਤੂੰ ਮਾਰ। ਉਹ ਡਲਾ ਤਾਂ ਤੇਰੇ ਕੋਲੇ ਵੀ ਆ। ਉਹ ਮੈਂ ਕਹਣਾ ਤੂੰ ਸਰਪੰਚ ਆ, ਮੈਂ ਕਿਹਾ ਕਾਹਦੇ ਵਾਸਤੇ? ਅੱਛਾ ਇੰਨੋ ਤਾਂ ਨਹੀਂ ਤੈਨੂੰ ਅੱਜ ਨਹੀਂ ਛੱਡਦਾ ਸਰਪੰਚ, ਅੱਜ ਤਾਂ ਗਿਆ ਤੂੰ।
ਛੱਡ ਦੇ। ਉਹ ਮੈਨੂੰ ਕਿਉਂ ਫੜੀ ਜਾਂਦੇ ਇਹਨੂੰ ਫੜ।
ਮਾਰਨ ਦੇ ਤਿੰਨ ਚਾਰ ਹੋਰ ਮਾਰਨ ਦੇ, ਮਾਰਨ ਦੇ, ਮਾਰਨ ਦੇ, ਛਿੱਤਰ ਖਾਣ ਵਾਲੀ ਹੈਗਾ। ਹਾਂ, ਨਾਲੇ ਤੇਰੇ ਨਾਲ ਲੜਦਾ ਰਹਿੰਦਾ।
ਸਰਪੰਚ ਨਹੀਂ ਤੂੰ, ਪਰਾਂ ਹੋ ਜਾ, ਅੱਜ ਨਹੀਂ ਛੱਡਦਾ ਇਹ।
ਗੱਲ ਦੱਸ ਕੀ ਹੈ?
ਚੱਲ ਕੋਈ ਨਾ, ਕੋਈ ਨਾ, ਕੋਈ ਨਾ।
ਸਰਪੰਚ ਨਹੀਂ ਹੈ ਤੂੰ, ਪਰਾਂ ਹਟ, ਮੈਨੂੰ ਮਾੜਾ ਜਿਹਾ ਇਹਦੀ ਭੈਣ ਦੀ ਤੇ।
ਉਹ ਨਹੀਂ ਨਹੀਂ, ਤੈਨੂੰ ਨਹੀਂ ਪਤਾ, ਅੱਜ ਨਹੀਂ ਮੈਂ ਇਹਨੂੰ ਛੱਡਦਾ। ਮੈਂ ਕਿਹਾ ਤੂੰ ਸਰਪੰਚ ਨਹੀਂ।
ਅਸੀਂ ਤਾਂ
ਓ ਛੱਡ ਦੇ, ਅੱਜ ਮੈਂ ਮਾਰ ਦੂੰ।
ਵੇ ਮੈਂ ਵੇ ਮੈਂ ਮੇਰੀ ਗੱਲ ਸੁਣ ਵੇ, ਤੈਥੋਂ ਕੁਛ ਨਹੀਂ ਸਕਦਾ।
ਆਇਆ ਆ ਖੜਾ।
ਮੈਂ ਕੋਨੇ ਸਿਰ ਪਾੜ ਦੇ, ਅੱਜ ਤਾਂ ਮੌਕਾ ਗਾ।
ਮੈਂ ਕਹਣਾ
ਤੂੰ ਲੜੀ ਕਾਹਤੋਂ ਜਾਨਾਗਾ?
ਹਾਂ, ਪਰੇ ਹੋ ਜਾ ਸਰਪੰਚ ਨਹੀਂ ਹੈ, ਪਰੇ ਹੋ ਜਾ ਤੂੰ, ਪਰੇ ਹੋ ਜਾ।
ਅੱਜ ਉਹ ਇੱਧਰ
ਹਾਂ, ਤੁਸੀਂ ਲੜਦੇ ਕਾਹਦੇ ਵਾਸਤੇ ਹੋ?
ਗੱਲ ਕੀ ਹੈ?
ਗੱਲ
ਹਾਂ
ਦੱਸ। ਲੈ ਮੈਂ ਦੱਸਦਾ, ਖੜ ਜਾ।
ਹਾਂ
ਓ ਇੱਕ ਮਿੰਟ, ਗੱਲ
ਗੱਲ ਪਤਾ ਕੀ ਆ?
ਹਾਂ, ਦੱਸ
ਪਤਾ ਕੀ ਹੈ?
ਹੂੰ
ਦੱਸ।
ਇਹ ਵੋਟਾਂ ਨਹੀਂ ਪਾਉਂਦਾ ਮੈਨੂੰ।
ਹਾਏ ਤੇਰਾ ਬੇੜਾ ਵਈ ਜੇ।
ਫਿਰ ਜਿਹਨੇ ਵੋਟਾਂ ਪਾਉਣੀਆਂ ਹੋਣਗੀਆਂ ਉਹ ਆਪੇ ਪਾ ਦੂ, ਤੂੰ ਕਿਉਂ ਲੜਦਾਂਗਾ?
ਜਿਹੜੀ ਗੱਲ ਆ ਉਹ ਦੱਸ, ਮੈਂ ਦੱਸਦਾ ਤੈਨੂੰ ਸਰਪੰਚ ਨਹੀਂ ਐ।
ਕੀ ਗੱਲ ਹੈ? ਹਾਂ ਦੱਸ ਦੱਸ।
ਗੱਲ ਪਤਾ ਕੀ ਆ?
ਓਏ ਮੇਰੀ ਗੱਲ ਸੁਣ ਲੈ ਆ,
ਕੀ ਪਤਾ ਸਰਪੰਚ ਨਹੀਂ ਕਾਹਦੇ ਪਿੱਛੇ ਲੜਦਾ ਹੋਵੇ, ਇਹਦਾ ਕਿਹੜਾ ਇੱਕ ਰੌਲਾ।
ਓ ਚੁੱਪ ਕਰ ਤੂੰ, ਚੁੱਪ ਕਰ ਜਾ, ਚੁੱਪ।
ਹਾਂ, ਮੈਂ ਤਾਂ ਆਪੀ ਚੁੱਪ ਆ।
ਮੇਰੀ ਗੱਲ ਸੁਣ ਲੈ, ਆ ਜਿਹੜਾ ਮਸਲਾ ਨਾ ਇੱਥੇ ਹੀ ਰੋਕ ਦੇ ਤੇ ਇੱਥੋਂ ਸਟਾਰਟ ਹੋਊਗਾ।
ਓਏ ਇੱਥੋਂ ਹੀ ਆ, ਇੱਥੋਂ ਹੀ ਆ, ਇੱਥੇ ਹੀ ਪਿਆ ਸਭ ਕੁਝ, ਜਦੋਂ ਮਰਜ਼ੀ ਟੱਕਰ ਲਈ ਇੱਥੇ ਹੀ ਖੜਾ ਮਿਲੂ ਤੈਨੂੰ।
ਓ ਕੋਈ ਨਾ ਫਿਰ,
ਮੱਗਰ ਆ ਇਹ ਮੱਗਰ।
ਤੂੰ ਚੱਲ ਘਰੇ ਚੱਲ।
ਹਾਂ ਹਾਂ ਗਿਆ ਐਤਕੀ ਤਾਂ ਤੂੰ।
ਤਿੰਨ ਚਾਰ ਹੋਰ ਖਾ ਜਾ ਫਿਰ। ਹਾਂ, ਇਸ ਦੀਆਂ ਗੱਲਾਂ ਕਰ ਦਾਂਗਾ।
ਚੱਲ
ਉਹ ਸਰਪੰਚਣੀ ਆ ਗਈ, ਤੈਨੂੰ ਬਚਾ ਗਈ।
ਹਾਂ ਵੇ ਕੀ ਗੱਲ ਹੋ ਗਈ?
ਚੱਲ।
ਓਏ ਤੂੰ ਵੀ ਸਰਪੰਚਣੀ ਕਰਕੇ ਹੀ ਬਚ ਗਿਆ।
ਚੱਲ ਕੋਈ ਨਾ, ਜੇ ਖਾਣੀਆਂ ਤਿੰਨ ਚਾਰ ਹੋਰ ਖਾ ਜਾ, ਬਲੱਡ ਪ੍ਰੈਸ਼ਰ ਮੇਰਾ ਵੀ ਵੱਧ ਗਿਆ ਸੀ।
ਹਾਂ, ਤੈਨੂੰ ਕਿਹਾ ਨਾ ਐ
ਚੱਲ ਕੋਈ ਨਾ, ਕੀ ਗੱਲ ਹੋ ਗਈ ਵੇ ਮੈਨੂੰ ਦੱਸ ਮੈਂਬਰਾ। ਹਾਂ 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 ਹਾਂ, ਮੇਰੀ ਗੱਲ ਸੁਣ।
ਕਾਹਨੂੰ ਮਿੰਦਰੀ, ਤੈਨੂੰ ਪਤਾ ਤਾਂ ਹੈਗਾ ਫਿਰ। ਚੰਦਰ ਚੰਦਰ ਪਿੱਛੇ ਲਫੇੜੇ ਖਾਦੇ ਆ ਪਹਿਲਾਂ ਵੀ, ਚਾਰ ਵਾਰੀ ਖਾ ਲਏ ਨੇ।
ਮੈਂ ਤਾਂ ਮੈਂ ਤਾਂ ਆਪ ਤੈਨੂੰ ਕਹਿੰਦੀ ਸੀ ਤੂੰ ਮਾਰਨ ਲੱਗ ਜਾਵੇ ਟਰਾਈ ਟਰੂਈ ਜੀ, ਪਰ ਇਹ ਤਾਂ ਖੜਾ ਛੁੱਟੂਗਾ।
ਹੂੰ ਕਿਹੜੀਆਂ ਟਰਾਈਆਂ ਬਿੰਦਰੀ, ਹੁਣ ਤਾਂ ਤੂੰ ਦੇਖੀ ਚੱਲਣੀ ਐਤਕੀ।
ਸਿੰਦਰ ਦਾ ਵੈਸੇ ਸਟੈਂਡ ਨਹੀਂ ਹੈਗਾ, ਤੇਰੇ ਮਗਰ ਵੀ ਆ ਜੂਗੀ।
ਲੈ, ਸਟੈਂਡ ਤੋਂ ਕੀ ਲੈਣਾ, ਆਪਾਂ ਤਾਂ ਟਾਈਮ ਹੀ ਟਪਾਉਣਾ ਹੈ।
ਚੰਗਾ ਮੈਂ ਤਾਂ ਜਾਣੀ ਆ, ਮੈਂ ਤਾਂ ਹੀ ਦੱਸ। ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਨਾਲੇ ਹੋਰ ਸੁਣ, ਐਤਕੀ ਤਾਂ ਉਹ ਬਸ ਬਸ ਬਸ, ਲੈ, ਉਹ ਨਹੀਂ ਲਿਆਉਣੀ, ਭੁੱਲ ਜਾ।
ਆਪਦੀ ਵੀ ਲੈ ਆ ਜਾ ਕੇ ਬੇਕਰ ਤੂੰ ਉੱਤੇ ਆ। ਹਾਂ ਹਾਂ, ਚੱਲ ਚੰਗਾ ਚੰਗਾ, ਫਿਰ ਮੈਂ ਤਾਂ ਜਾਣੀ ਹੈਗੀ।
ਚੰਗਾ, ਲੈ ਮੈਂ ਛੱਡ ਦਿੰਨਾ।
ਨਾ ਬਾਗਜੂ ਪੈਰ ਲੱਗੇ ਨੇ ਮੇਰੇ, ਮੇਰੇ ਤੇ ਟਰਾਈ ਮਾਰਨ ਦੀ ਲੋੜ ਨਹੀਂ ਹੈਗੀ, ਮੈਂ ਨਹੀਂ ਬੱਸ ਚ ਆਉਂਦੀ ਹੈਗੀ।
ਉਹ ਨਹੀਂ, ਮੈਂ ਤਾਂ ਤੈਨੂੰ ਕਹਿਣਾ ਚੰਗਾ, ਤੇਰੀ ਮਰਜ਼ੀ ਆ ਫਿਰ ਹੈ।
ਕਦੇ ਸਾਡੀ ਵੀ ਗਲੀ ਚ ਗੇੜਾ ਮੁੱਕ ਚਲੇ ਖੜੇ ਖੜੇ। ਉਹ ਹਟ, ਉਹ ਕਿਉਂ ਉੱਤੇ ਪਈ ਜਾਂਦੀ ਐ?
ਲੈ, ਜੇ ਰੇਤਾ ਉੱਤੇ ਪੈਂਦਾ ਤੁਹਾਡੇ ਤਾਂ ਪੂਰੀ ਗਲੀ ਪਈ ਆ, ਇੱਧਰ ਦੀ ਹੋ ਕੇ ਲੰਘ ਜਾਓ।
ਕੀ ਗੱਲ, ਗੁੱਸੇ ਲੱਗਦੀ ਐ?
ਕਿਉਂ ਗੁੱਸੇ ਹੋਵਾਂ ਨਾ? ਸਵੇਰੇ ਤਾਂ ਮੈਨੂੰ ਐ ਇਗਨੋਰ ਕਰਕੇ ਲੰਘੇ ਜਿਵੇਂ ਮੈਨੂੰ ਤਾਂ ਜਾਣਦੇ ਨਹੀਂ ਹੁੰਦੇ।
ਸਵੇਰੇ?
ਹਾਂ, ਜਦੋਂ ਗਿੱਪੀ ਗਰੇਵਾਲ ਵਾਲੇ ਕੱਪੜੇ ਪਾਏ ਸੀ, ਚੰਗੇ ਬ- ਬੋਦੀਆਂ ਪੋਚੀਆਂ ਸੀਗੀਆਂ।
ਉਹ ਮੈਂ ਤਾਂ ਤੈਨੂੰ ਮਿਲੇ ਨਹੀਂ। ਗਿੱਪੀ ਗਰੇਵਾਲ। ਉਹ ਚੱਲ ਤੂੰ ਗੁੱਸਾ ਗਿੱਲਾ ਛੱਡ, ਹੋਰ ਦੱਸ, ਠੀਕ ਹੈ?
ਮੈਨੂੰ ਨਾ ਬੁਲਾਇਆ ਕਰ, ਮੈਨੂੰ ਤਾਂ ਸਵੇਰ ਵਾਲੀ ਗੱਲ ਦਾ ਪੂਰਾ ਗੁੱਸਾ ਗਾ।
ਉਹ ਲੈ, ਉਹ ਕੀ ਗੱਲ ਹੋ ਗਈ, ਉਹੀ ਗੁੱਸੇ ਹੋਈ ਜਾਂਦੀ ਐ?
ਕਿਉਂ ਗੁੱਸੇ ਹੋਵਾਂ ਨਾ? ਨਾਲੇ ਅੱਜ ਤੋਂ ਬਾਅਦ ਮੈਨੂੰ ਨਾ ਬੁਲਾਇਆ ਕਰ, ਮੈਂ ਤੇਰੇ ਨਾਲ ਕੋਈ ਲਾਗਾ ਦੇਗਾ ਨਹੀਂ ਰੱਖਣਾ। ਸਰਪੰਚ ਨੇ ਆਈ ਸੀ ਸਵੇਰੇ, ਸੌ ਸੌ ਕੁਛ ਬੋਲ ਕੇ ਗਈ ਆ।
ਓਏ ਉਹਦਾ ਉਹਦਾ ਫਿਕਰ ਨਾ ਕਰਿਆ ਕਰ।
ਫਿਕਰ ਕਿਉਂ ਨਾ ਕਰਾਂ, ਐਵੇਂ ਥੋੜਾ ਨਾ ਕਹਾਈ ਦਾ। ਨਾਲੇ ਸ਼ਾਲ ਆਪਦੀ ਮਰਜ਼ੀ ਨਾਲ ਦਵਾਇਆ ਸੀ, ਮੈਂ ਕਿਹੜਾ ਧੱਕੇ ਨਾਲ ਲੈਤਾ ਸੀ।
ਅੱਛਾ, ਤੈਨੂੰ ਕੁਛ ਬੋਲ ਕੇ ਗਈ ਆ?
ਹੋਰ, ਕਹਿੰਦੀ ਸ਼ਾਲ ਫੜਾ ਮੈਨੂੰ ਜਿਹੜਾ ਲੈਤਾ।
ਉਹ ਸ਼ਾਲ ਦੀ ਛੱਡ, ਮੈਂ ਤਾਂ ਤੈਨੂੰ ਸ਼ੂਟ ਵੀ ਲੈ ਦੂੰ।
ਹੈ ਵੀ ਸੱਚੀ?
ਹੋਰ।
ਫਿਰ ਕਦੋਂ?
ਹੈਂ?
ਕਦੋਂ?
ਲੈ ਜਦੋਂ ਮਰਜ਼ੀ ਕਹਿ ਦੂੰ।
ਚੱਲ ਫਿਰ ਤਾਂ ਮੈਂ ਸਰਪੰਚ ਨੂੰ ਵੀ ਸਾਂਭ ਲੂੰਗੀ ਜੇ ਲੜਦੀ ਹੈ ਤਾਂ। ਥੋੜੇ ਬੋਲ ਕੇ ਗਈ ਸੀ, ਜ਼ਿਆਦਾ ਨਹੀਂ ਬੋਲੀ, ਕੋਈ ਗੱਲ ਨਹੀਂ।
ਚੱਲ ਠੀਕ ਹੈ।
ਨਾ ਹੋਰ ਅੱਜ ਫਿਰ ਚਾਹ ਪਿਆ ਦਿੰਨੇ ਆ।
ਤੂੰ ਬਸ।
ਨੀ ਲੈ ਕਿਵੇਂ ਦੇਖ ਲੈ ਦੇਖ ਲੈ ਮਸ਼ਕਰੀਆਂ ਨਾਲ ਗੱਲਾਂ ਕਰਦਾਗਾ।
ਪੀ ਲਓ ਥੋੜੀ ਚਾਹ ਬਣਾ ਲੈਂਦੇ ਆ।
ਵੇ ਕਰ ਲੈ ਕਰ ਲੈ ਗੱਲਾਂ, ਮੇਰੇ ਨਾਲ ਪੰਗਾ ਪਿਆ ਹੋਇਆ ਤੇਰਾ। ਜਿਵੇਂ ਤੇ ਮੇਰੇ ਤੇ ਉਹਦੇ ਤੂੰ ਗੇਮ ਘਮਾਈ ਸੀ ਨਾ, ਹੁਣ ਤੇਰੇ ਤੇ ਗੇਮ ਦੇਖੀ ਭੰਮਦੀ। ਦੇਖਦਾ ਜਾ ਹੁਣ ਤੇਰੇ ਨਾਲ ਬਣਦਾ ਕੀ ਆ।
ਨਹੀਂ ਨਾ ਮਾਰੀ ਜਾਇਆ ਕਰਨੀ ਆਪਦੀਆਂ।
ਨੀ ਮੈਂ ਕਾਹਦੀਆਂ ਹੀ ਮਾਰਨੀਆਂ ਨੇ, ਤੂੰ ਤਾਂ ਬੈਠੀ ਘਰੇ ਖਾਈ ਜਾਂਦੀ ਰਹਿੰਦੀ ਆ, ਬਾਹਰਲੀ ਸ਼ਰਤ ਵੀ ਰੱਖ ਲੈ ਕਰ। ਤੇਰੇ ਘਰ ਵਾਲਾ ਕੀ ਕਰ ਤੂੰ ਤਾਂ। ਅੱਜ ਦੀਪੀ ਕੋਲੇ ਖੜਾ ਸੀ, ਜੱਫੀਆਂ ਪਾਈ ਜਾਂਦਾ ਸੀ ਉਹਨੂੰ, ਮਿੱਠੀਆਂ ਮਿੱਠੀਆਂ ਗੱਲਾਂ ਹੈ। ਮੈਨੂੰ ਲੱਗਦਾ ਉਹਨੂੰ ਸਾਂਪ ਸੂਪ ਵੀ ਲਿਆ ਕੇ ਦਿੱਤੇ ਸੀ, ਅੰਦਰ ਨੂੰ ਤਾਂ ਉਹਨੇ ਟੈਕਸ ਕਰਾ ਕੇ ਦਿੱਤੇ ਸੀ। ਖਰ ਮੈਨੂੰ ਲੱਗਦਾ ਉਹਨੂੰ ਸਾਂਪ ਫੜਾਈ ਜਾਂਦਾ ਸੀ ਭੈਣੇ। ਹਾਂ ਨੀ ਮੇਰੀ ਗੱਲ ਸੁਣਦਾ, ਸ਼ਰਮ ਆਉਣੀ ਚਾਹੀਦੀ ਆ।
ਮੈਂ ਮੈਂ ਜਾ ਮੇਰੇ ਨਾਲ ਚੱਲ
ਗਲੀ 'ਚ ਖੜਾਗਾ, ਹੂੰ ਅੰਦਰ ਅੰਦਰ ਵਗ ਜਾ ਵੀ ਦੱਸ ਤੁਸੀਂ ਜੇ ਗੱਲਾਂ ਹੀ ਮਾਰ।
ਤੂੰ ਐ ਕਰ, ਤੂੰ ਮੇਰੇ ਨਾਲ ਚੱਲ ਅੜੀਏ।
ਮੈਂ ਨਹੀਂ ਜਾਂਦੀ, ਮੈਂ ਨਾਲ ਕ- ਅੰਨੀ ਮੈਂ ਤਾਂ ਤੈਨੂੰ ਤਾਂ ਦੱਸ ਗਲੀ 'ਚ ਖੜਾ ਲੈ, ਜੱਫੀਆਂ ਪਾਉਣ ਦਾ ਕੀ ਮਤਲਬ ਆ ਉਹਦਾ?
ਨਾ ਮੂੰਹ ਜੋੜ ਕੇ ਗੱਲਾਂ ਕਰਦਾ ਸੀ ਭੈਣੇ, ਹੋਰ ਦੇਖਿਆ ਨਾ ਜਾਵੇ, ਚਾਰ ਪੰਜ ਜਣੀਆਂ ਖੜੀਆਂ ਦੇਖੀ ਜਾਣ, ਉੱਤੇ ਮੈਂ ਬਾਗੀ। ਹਾਂ, ਮੈਂ ਆਖਿਆ ਮੈਂ ਸਰਪੰਚੀ ਨੂੰ ਦੱਸਿਆ ਆਉਣੀ ਆ।
ਮੇਰੀ ਗੱਲ ਸੁਣ ਤੂੰ ਫਿਰ ਮੈਂ ਮੇਰੇ ਨਾਲ ਚੱਲ ਤੂੰ।
ਮੈਂ ਨਹੀਂ ਜਾਂਦੀ ਬਈ, ਮਾਪਾ ਕੋ ਜਾਈਏ, ਮੈਂ ਤਾਂ ਕੋਈ ਲੋੜ ਨਹੀਂ।
ਫਿਰ ਤੂੰ ਘਰੇ ਬੈਠ, ਮੈਂ ਹੁਣੀ ਆਈ ਦੋ ਮਿੰਟਾਂ ਚ ਕੰਮ ਨਿਬੇੜ ਕੇ।
ਹਾਂ, ਨਾ ਨਾ, ਮੈਂ ਤਾਂ ਮੇਰਾ ਵੀ ਘਰ ਕੋਈ ਨਹੀਂ ਹੈਗਾ ਘਰੇ, ਤੇਰਾ ਬਾਈ ਘਰੇ ਨਹੀਂ ਹੈਗਾ, ਮੇਰੇ ਤਾਂ ਕੌਂਚੜੇ ਲਾਊਗਾ ਤੇ ਮੈਨੂੰ ਕਹਿ ਦਿੰਦਾ ਇਹਨਾਂ ਦੇ ਘਰੇ ਨਾ ਜਾਇਆ ਕਰ।
ਫਿਰ ਮੈਂ ਤਾਂ ਜਾਣੀ ਆ, ਅੱਜ ਉਹਦਾ ਇੱਕ ਪਾਸਾ ਕਰਕੇ ਹੀ ਆਉਂਗੀ।
ਹਾਂ, ਵਗ ਜਾ, ਮਨ ਤਾਂ ਉਹਨੇ ਤੇਰੇ ਬਾਈ ਨੇ ਹਟਾਇਆ ਹੋਇਆ, ਇੱਧਰਲੇ ਘਰ ਆਉਣਾ ਨਹੀਂ ਹੈਗਾ। ਮੈਂ ਤਾਂ ਫੇਰ ਵੀ ਤੇਰੇ ਕਰਕੇ ਚੱਲ ਭੈਣਾ ਚੁੰਨੀ ਬਟੀ ਹੋਈ ਆ, ਜਾਨੀ ਆ ਮੈਂ ਤਾਂ। ਹੂੰ
ਮੈਂ ਤਾਂ ਆਪ ਦੇਖਾਂ ਐ ਕਿਵੇਂ ਧੀਆਂ ਦਾ। ਨਹੀਂ ਬਾਹਰ ਨਿਕਲ ਨੀ ਤੂੰ ਕਿੱਥੇ ਐ ਤੂੰ ਰਿਆ?
ਨਾ ਕੀ ਹੋ ਗਿਆ ਰੌਲਾ ਪਾਉਣੀ ਹੁਣ?
ਤੈਨੂੰ ਮੈਂ ਕਿਹਾ ਸੀ ਸਰਪੰਚ ਤੋਂ ਦੂਰ ਰਹੀਂ।
ਨਾ ਮੈਂ ਕੀ ਕਰਤਾ ਨਹੀਂ ਦੂਰ ਨੂੰ ਹੁਣ?
ਤੂੰ ਗੱਲਾਂ ਕਰਦੀ ਨੀ ਉਹਦੇ ਨਾਲ?
ਕਦੋਂ ਤੂੰ ਕਦੋਂ ਦੇਖ
ਤੂੰ ਗੱਲਾਂ ਕਰਦੀ ਨੀ ਉਹਦੇ ਨਾਲ? ਤੈਨੂੰ ਕਿਹਾ ਸੀ ਨਾ ਆਖਰੀ ਵਾਰਨਿੰਗ ਐ।
ਨਾ ਫਿਰ ਮੈਂ ਕੀ ਕੀਤਾ? ਤੂੰ ਮੈਨੂੰ ਦੇਖਿਆ ਸਰਪੰਚ ਨਾਲ?
ਤੂੰ ਦੇਖਦੀ ਜਾ ਤੇਰੇ ਨਾਲ ਹੁਣ ਬਣਦਾ ਕੀ ਐ।
ਤੂੰ ਮੇਰੇ ਘਰੇ ਆ ਕੇ ਮੇਰੇ ਤੇ ਹੱਥ ਚੱਕਿਆ ਨਾ, ਹੁਣ ਤੂੰ ਇਹਦਾ ਸਰਪੰਚ ਨਹੀਂ ਨਤੀਜਾ ਦੇਖੀ ਬਣਦਾ ਕੀ ਆ।
ਨੀ ਤੂੰ ਜਾ ਜਾ, ਤੂੰ ਹੋਰ ਨਾ ਖਾਲੀ ਮੇਰੇ ਤੋਂ ਕਿਤੇ, ਵਗ ਜਾ ਅੰਦਰ।
ਤੂੰ ਦੇਖ, ਤੂੰ ਦੇਖਦੀ ਤਾਂ ਜਾਈ ਤੇਰੇ ਨਾਲ ਬਣਦੀ ਕੀ ਆ।
ਵੇ ਸਰਪੰਚ,
ਤੈਨੂੰ ਬੋਲ ਮਾਰੀ ਜਾਂਦੇ ਨੇ, ਵਗ ਜਾ ਮਾੜਾ ਜਾ।
ਵੇ ਕੋਈ ਘਰੇ ਹੈਗਾ ਕਿ ਨਹੀਂ?
ਨਹੀਂ ਹੈਗੇ ਆ ਘਰੇ, ਤੂੰ ਅੱਧੂ ਆ ਕੇ ਹਾਂ ਕਿ ਮੈਂ ਪੰਚਾਇਤ ਜੀ ਇਕੱਠੀ ਕਰ ਰੱਖੀ ਨੇ। ਕਿੱਧਰ ਭੱਗ ਗਏ ਤੁਸੀਂ?
ਆ ਜਾ, ਆ ਜਾ ਸਰਪੰਚ ਨੀ, ਕਿਵੇਂ ਆ?
ਆ ਗਈ ਆ ਗਈ, ਚਾਹ ਚੂ ਬਣਾਉਣ ਗਿਆ ਹੂ ਉਹ।
ਆ ਜਾ, ਆ ਜਾ। ਹੋਰ ਕਿਵੇਂ ਆ?
ਵਧੀਆ, ਤੂੰ ਕਿਵੇਂ ਸਾਰਿਆਂ ਨੂੰ ਇਕੱਠੇ ਕਰ ਲਈ?
ਮੈਂ ਤਾਂ ਕਾਹਦੇ ਵਾਸਤੇ ਇਕੱਠੇ ਕਰਨੇ, ਤੈਨੂੰ ਪਤਾ ਹੀ ਆ। ਗੱਲ ਕਰ ਲੈ ਬਈ, ਕੀ ਗੱਲਬਾਤ।
ਆ ਕਿਵੇਂ ਸਾਡੇ ਘਰੇ ਖੜੀ ਹੈਗੀ?
ਲੈ ਕਿਉਂ ਤੈਨੂੰ ਨਹੀਂ ਪਤਾ ਮੈਂ ਕਿਵੇਂ ਆਈ ਆ?
ਮੈਨੂੰ ਕੀ ਪਤਾ ਕਿਵੇਂ ਆਈ ਆਂ, ਤੂੰ ਤਾਂ ਉਹੀ ਫਿਰਦੀ ਰਹਿਣੀ, ਮੈਨੂੰ ਕੀ ਪਤਾਗਾ।
ਦੇਖ ਲੋ ਜੀ, ਫਿਰਨ ਨੂੰ ਅਸੀਂ ਕਿਉਂ ਹੀ ਤੁਰੇ ਫਿਰਦੇ ਆ।
ਤੇ ਗੱਲ ਸੁਣ ਲੈ ਸਰਪੰਚਣੀ, ਤੇਰੇ ਤੇ ਬਣਦਾ ਪਰਚਾ, ਗੱਲ ਸੁਣ ਲੈ, ਸਮਝ ਗਿਆ ਨਾ?
ਕਾਹਦਾ ਪਰਚਾ?
ਤੂੰ ਥੱਪੜ ਮਾਰਿਆ ਇਹਦੇ।
ਲੈ ਮੈਂ ਕਦੋਂ ਥੱਪੜ ਮਾਰਿਆ? ਜੇ ਥੱਪੜ ਮਾਰਿਆ ਹੁੰਦਾ ਸੱਜ ਧੱਜ ਕੇ ਆਉਂਦੀ ਇਹ।
ਉਹ ਭਾਈ ਇਹ ਕਿਹੜਾ ਝੂਠ ਮਾਰਦੀ ਆ ਦੱਸ ਇਹ?
ਲੈ ਅੱਕ ਸਾਜ ਧੱਜ ਕੇ ਹੁਣ ਅਗਲੇ ਕੱਪੜੇ ਲੀੜੇ ਵੀ ਪਾਉਣੋਂ ਹਟ ਜੇ। ਨਾਲੇ ਮੇਰੀ ਗੱਲ ਸੁਣ, ਤੇਰਾ ਮਤਲਬ ਹੀ ਨਹੀਂ ਸੀ ਉਹਦੇ ਥੱਪੜ ਮਾਰਨ ਦਾ। ਨਹੀਂ ਤੂੰ ਕਾਨੂੰਨ ਹੱਥ ਚ ਲਿਆ, ਸਾਨੂੰ ਤਾਂ ਫਿਰ ਖੜਨਾ ਪਊ ਬਈ।
ਬਿੰਦਰੀ ਮੇਰੀ ਗੱਲ ਸੁਣ ਲੈ, ਇਹ ਹੁਣ ਮੁਲਾਜ਼ਮ ਪੱਟਣ ਨੂੰ ਫਿਰਦੀ ਤਾਂ ਸੱਜ ਧੱਜ ਕੇ ਜਾਂਦੀ ਐ।
ਹੂੰ ਕੱਲ ਨੂੰ ਤਾਂ ਮੈਨੂੰ ਕਹੇਂਗੇ ਮੁਲਾਜ਼ਮ ਬੈਠਣ ਨੂੰ ਕਿਉਂ ਆਈ ਫਿਰਦੀਆਂ ਤੁਰੀਆਂ ਚ ਗੱਲਾਂ ਕੜੀਆਂ ਕਰਦੀਆਂ।
ਤੂੰ ਤੂੰ ਕਿੱਥੇ ਨਵੇਂ ਕੱਪੜੇ ਪਾਉਣੀ ਆੜੀ ਏ?
ਹਾਂ ਹਾਂ ਹਾਂ,
ਪਹਿਲਾਂ ਇਹ ਮੇਰੇ ਘਰ ਵਾਲੇ ਪਿੱਛੇ ਫਿਰਦੀ ਐ, ਹੁਣ ਹੋਰ ਹੋਰ ਨੂੰ ਪਿੱਛੇ ਲਾ ਲੂ ਕਿਸੇ ਨੂੰ।
ਤੇਰੇ ਘਰ ਵਾਲਿਆਂ ਨੂੰ ਸਮਝਾ, ਪਰ ਅਗਲੀ ਨੂੰ ਕਾ ਕਹਿੰਨੀ ਆ। ਹਾਂ,
ਫਿਰ ਤੁਸੀਂ ਆਪ ਕਹੋ ਉਹਨੂੰ, ਆਪਾਂ ਨੂੰ ਤਾਂ ਪਤਾ ਨਹੀਂ।
ਗੱਲ ਸੁਣ ਲੈ ਸਰਪੰਚਣੀਏ, ਤੁਹਾਡੇ ਕੋਲ ਘੰਟੇ ਦੋ ਘੰਟੇ ਹੈਗੇ ਆ ਤੇ ਥਾਣੇ ਆ ਜਾਓ ਤੁਸੀਂ, ਠੀਕ ਹੈ? ਮੈਂ ਤੁਹਾਨੂੰ ਥਾਣੇ ਉਡੀਕਦਾ।
ਮੁਲਾਜ਼ਮਾ ਜੇ ਇਹਦੇ ਕੋਲ ਕੋਈ ਪ੍ਰੂਫ ਹੈਗਾ ਤਾਂ ਮੈਂ ਆ ਜਾਊਂਗੀ, ਨਹੀਂ ਦੱਸ ਵੀ ਕੋਈ ਥੱਪੜ ਮਾਰਿਆ।
ਹਾਂ,
ਨੇ ਪ੍ਰੂਫ ਨੂੰ ਅਗਲੀ ਫੋਟੋ ਸਟੇਟ ਲਹਾ ਕੇ ਰੱਖ ਲੈਂਦੀ। ਨਾਲੇ ਮੇਰੀ ਗੱਲ ਸੁਣ ਲਓ ਮੁਲਾਜ਼ਮ ਸਾਹਿਬ, ਬਾਹਲਾ ਬੁੜੀਆਂ ਨੂੰ ਤੁਹਾਨੂੰ ਪਤਾ ਬੋਲਣ ਦਾ ਕੋਈ ਉਹ ਨਹੀਂ ਹੁੰਦਾ ਹੈਗਾ। ਤੁਸੀਂ ਐ ਕਰੋ, ਸਰਪੰਚ ਨੂੰ ਲੱਭੋ, ਮੈਨੂੰ ਮੁਸਕ ਜੀ ਆਈ ਜਾਂਦੇ, ਉਹ ਘਰੀ ਆ, ਇਹਦੇ ਵਾਸਤੇ ਲੇਡੀ ਪੁਲਿਸ ਬੁਲਾਓ, ਇਹਨੂੰ ਲੈ ਜੂ ਆਪੀ। ਹਾਂ ਹਾਂ, ਲੱਗਾ ਤੇ
ਕਿਉਂ ਸਰਪੰਚ ਦਾ ਕੀ ਲੱਗਾ ਤੇਗਾ ਵਿੱਚ?
ਸਰਪੰਚ ਪਿੱਛੇ, ਸਰਪੰਚ ਪਿੱਛੇ ਮਾਰਿਆ ਤੂੰ ਮੇਰੇ ਥੱਪੜ।
ਗਈ ਨਹੀਂ। ਹਾਂ, ਲੱਗਾ ਤੇ ਗਈ ਨਹੀਂ।
ਹਾਂ ਕੀ ਦੇਖ ਲਿਆ ਤੂੰ?
ਜਨਾਬ ਤੁਸੀਂ
ਤੁਸੀਂ
ਚੱਲ ਜੇ ਤੇਰੇ
ਕਰੋ ਫੋਨ।
ਤੁਸੀਂ ਐ ਕਰੋ, ਮੈਂ ਫੋਨ ਕਰਦਾ ਲੇਡੀਜ਼ ਪੁਲਿਸ ਨੂੰ ਬੁਲਾਉਣਾ ਮੈਂ।
ਹਾਂ, ਲੇਡੀ ਪੁਲਿਸ ਨੂੰ
ਤੇ ਨਹੀਂ ਤੁਸੀਂ ਦੋ ਘੰਟੇ ਤੱਕ ਬਣ ਥਾਣੇ ਆਓ ਤੁਸੀਂ।
ਕੋਈ ਨਾ, ਅਸੀਂ ਆਪ ਹੀ ਆ ਜਾਂਗੇ, ਥਾਣੇ ਵੀ ਆ ਜਾਂਗੇ।
ਹਾਂ
ਜੇ ਤੂੰ ਛਿੱਤਰ ਖਾਦੇ ਹੋਣੇ ਨਾ ਮੇਰੇ ਤੋਂ, ਕਿਸੇ ਗੱਲ ਪਿੱਛੇ ਹੀ ਖਾਦੇ ਹੋਣੇ, ਦੱਸ ਦੇ ਫਿਰ।
ਮੰਨ ਗਈ, ਮੰਨ ਗਈ। ਕਿਉਂ?
ਉਹ ਮੰਨਣਾ ਤਾਂ ਪਊਗਾ, ਉਹੀ ਤਾਂ ਗੱਲ ਆ ਫਿਰ।
ਨਾ ਤੂੰ ਵੀ ਮੇਰੀ ਗੱਲ ਸੁਣ, ਇੱਕ ਪਾਸੇ ਖੜ ਜਾ ਕਰ ਤੂੰ ਕਿਤੇ।
ਅੱਜ ਕੱਲ ਸਟੈਂਡ ਰੱਖਣੇ ਬਹੁਤ ਔਖੇ ਹੋਏ ਪਏ ਨੇ, ਮੈਂ ਤੈਨੂੰ ਇੰਨੀ ਵੀ ਗੱਲ ਦੱਸਤੀ।
ਕੋਈ ਨਾ, ਲੋੜ ਤਾਂ ਤੈਨੂੰ ਵੀ ਕਦੇ ਪਊਗੀ।
ਚਲੋ ਕਾਹਨੂੰ ਜਨਾਬ, ਕਿਉਂ ਆਪਾਂ ਬੁੜੀਆਂ ਨਾਲ ਮੱਥਾ ਮਾਰਿਆ? ਨਾ ਇਹ ਤਾਂ ਸਰਪੰਚ ਸਾਹਿਬ ਨੂੰ ਕਹੋ, ਨਾ ਇਹ ਥਾਣੇ ਆ ਜਾਣਗੇ, ਉੱਥੇ ਨਿਮੇੜ ਲਿਓ ਹਨਾ।
ਚਲੋ ਚਲੋ ਭਾਈ, ਤੁਸੀਂ ਥਾਣੇ ਆ ਜਾਓ ਫਿਰ ਦੋ ਘੰਟੇ ਤੱਕ, ਠੀਕ ਹੈ ਨਾ?
ਹੋਰ ਕੰਮ ਕਾਰ ਕਰੀਏ ਕੋਈ,
ਕੋਈ ਨਹੀਂ, ਆਪ ਹੀ ਆ ਜਾਂਗੇ,
ਹਾਂ, ਤੁਹਾਡੇ ਕੋਲ ਘੰਟਾ ਦੋ ਘੰਟੇ ਤੁਹਾਡੇ ਕੋਲ ਹੈਗੇ ਆ, ਤੇ ਨਹੀਂ ਫਿਰ ਮੈਂ ਕਾਰਵਾਈ ਕਰੂੰ, ਪਰਚਾ ਦੂੰਗਾ, ਗੱਲ ਸੁਣ ਲਓ ਤੁਹਾਡੀ।
ਹਾਂ, ਅਸੀਂ ਵੀ ਵਿਹਲੇ ਨਹੀਂ ਹੈਗੇ
ਜੇ ਪ੍ਰੂਫ ਹੋਊਗਾ ਅਸੀਂ ਵੀ ਆ ਜਾਂਗੇ।
ਹਾਂ ਚਲੋ
ਕਿਸੇ ਬਾਤ ਤੇ।
ਹੋਰ ਨਿਮੇੜੋ ਕੰਮ।
ਅਸੀਂ ਕੀ ਵਿਹਲੇ ਆਂਗੇ? ਅਸੀਂ ਐਂ ਫਿਰ ਤੁਰੇ ਫਿਰਦੇ ਆਂਗੇ।
ਵੀ ਮੈਨੂੰ ਸੁਣਾਉਣ ਦੀ ਕੋਈ ਲੋੜ ਨਹੀਂ ਹੈਗੀ
ਕਰ ਕੇ ਕਰਤੂਤਾਂ ਫਿਰ ਘਰੇ ਤੁਰੀਆਂ ਫਿਰਨਗੀਆਂ। ਆਪ ਨੂੰ ਤਾਂ ਹੈ ਨਹੀਂਗਾ ਵੀ ਆਪਦੇ ਬੰਦੇ ਨੂੰ ਆਪ ਸੰਭਾਲੀਏ। ਆਪ ਤੇਰਾ ਬੰਦਾ ਸਹੀ ਹੈਗਾ।
ਤੇਰੇ ਨਾਲ ਤਾਂ ਮੈਂ।
ਵਗ ਜਾ, ਵਗ ਜਾ। ਇਹ ਵੀ ਨਾ ਬਾਹਲੀ ਲਾਵਾ ਲੁਤਰੀ ਆ, ਕਦੇ ਉਧਰ ਦੀ ਹੋ ਜੂਗੀ, ਕਦੇ ਉਧਰ ਦੀ ਹੋ ਜੂਗੀ। ਦਊਂਗੀ ਤੈਨੂੰ ਗੀਜ਼ਰ, ਕੋਈ ਨਾ। ਬਾਹਰ ਨਿਕਲ ਵੇ, ਹੁਣ ਅੰਦਰ ਵੜ ਕੇ ਬਹਿ ਗਿਆ।
ਬਾਗੇ ਕਿ ਮੈਂ ਤੋਰਾਂ?
ਹੂੰ, ਤੋਰਾਂ ਨਾਲੇ ਹੋਰ ਨਾ, ਹੁਣ ਅੰਦਰ ਕਿਉਂ ਵੜ ਕੇ ਬੈਠਿਆ ਸੀ?
ਉਹ ਮੈਂ ਤਾਂ ਵੈਸੇ ਹੀ ਖੜ ਗਿਆ ਸੀ, ਮਾਂ ਪਤਾ ਨਹੀਂ ਰੌਲਾ ਰੱਪਾ ਬੜਾ ਪਈ ਜਾਂਦਾ।
ਕਿਵੇਂ ਚਵਰ ਚਵਰ ਬੋਲਦੀ ਸੀ।
ਕੀ ਕਹਿੰਦੇ ਸੀ?
ਕਹਿਣਾ ਕੀ ਸੀ, ਛਿੱਤਰ ਖਾਦੇ ਸੀ ਉਹਨੇ ਮੇਰੇ ਤੋਂ।
ਉਹ ਤੂੰ ਕਿਉਂ ਮਾਰ ਕੇ ਆਈ ਐ ਛਿੱਤਰ ਫਿਰ?
ਸਾਰੇ ਪਵਾੜੇ ਤੇਰੇ ਨੇ, ਜਿਹੜਾ ਉਹਨੇ ਸ਼ਾਲ ਦਬਾ ਕੇ ਆਇਆ ਸੀ ਆਪਦੀ ਮਾਂ ਨੂੰ।
ਲੈ, ਮੇਰੀ ਮਾਂ ਨੂੰ ਤਾਂ ਮੈਂ ਦਵਾਈ ਨਹੀਂ ਸਵਾਲਾ।
ਹੂੰ, ਦਬਾਇਆ ਨੇ, ਨਾਲੇ ਹੋਰ ਨਹੀਂ ਦਬਾਇਆ, ਕਸ਼ਮੀਰੀ ਹੋਈਆਂ ਕਿ ਖੜ ਜਾਂਦਾ ਗੇਟ 'ਚ।
ਉਹ ਤੂੰ ਉਹ ਛੱਡ ਯਾਰ, ਤੂੰ ਬਾਹਲਿਆ ਹੋਣਾ ਬੋਲਣਾ ਕਰ ਆ, ਤੇਰੀਆਂ ਲੱਤਾਂ ਦੁਖੀਆਂ ਦੇ ਲੈ ਮੈਂ।
ਨਾ ਲੋੜ ਨਹੀਂ ਮੈਨੂੰ ਲੱਤਾਂ ਦਬਾਉਣ ਦੀ, ਬਾਹਰੇ ਨਿਕਲਦਾ ਉਦੋਂ, ਕਰਦਾ ਉਹਦੇ ਖਸਮਾਂ ਨਾਲ ਗੱਲ ਉਦੋਂ।
ਉਹ ਮੇਰਾ ਬਲੱਡ ਵੱਧ ਜਾਂਦਾ, ਫਿਰ ਕੰਮ ਖਰਾਬ ਹੋ ਜਾਂਦਾ।
ਹਾਂ, ਮੇਰੇ ਤਾਂ ਕਾਹਨੂੰ ਵਾਧਾਗਾ, ਤੀਵੀਂ ਨੂੰ ਮੂਹਰੇ ਕਰਦਿਆ ਕਰ ਕੰਜਰਾ, ਆਪ ਵੀ ਮੂਹਰੇ ਹੋ ਜਾ ਕਰ।
ਨਾ ਜੇ ਤੂੰ ਸਰਪੰਚ ਹੈ ਫਿਰ ਹੁਣ ਥੱਪੜ ਮਾਰ ਕੇ ਆਈ ਉਹਨਾਂ ਦੇ? ਮਾੜਾ ਮੋਟਾ ਹੌਸਲਾ ਉਹ ਰੱਖਿਆ ਕਰ।
ਥੱਪੜ ਮਾਰ ਕੇ ਆਏਂਗੀ ਨਾਲੇ ਹੋਰ ਮਾਰ ਕੇ, ਸਾਰੀ ਗਲਤੀ ਤੇਰੀ ਆ। ਅਗਲੀ ਵੀ ਮੰਨ ਗਈ ਅਗਲੀ।
ਮੇਰਾ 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 ਕਸੂਰ ਹੈ ਸਾਰਾ, ਹੁਣ ਲੱਤਾਂ ਦੁਖੀ ਜਾਂਦੀਆਂ ਮੰਡੀ ਜਾਂਦਾ, ਉਹ ਕਸੂਰ ਵੀ ਮੇਰਾ।
ਲੋੜ ਨਹੀਂ ਮੈਨੂੰ, ਲੋੜ ਨਹੀਂ ਮੈਨੂੰ ਤਾਂ ਲੱਤਾਂ ਦਬਾਉਣ ਦੀ, ਠੀਕ ਹੈ? ਨਾਲੇ ਅਗਲੀ ਮੰਨ ਗਈ ਵੀ ਸ਼ਾਲ ਤੂੰ ਦਬਾ ਕੇ ਆਇਆ। ਕਹਿੰਦੀ ਮੈਂ ਕਿਹੜਾ ਮੰਗਿਆ ਸੀ, ਆਪ ਦਵਾਉਂਦਾ ਸੀ ਮੈਨੂੰ ਸ਼ਾਲ, ਠੀਕ ਹੈ? ਆਪ ਹੀ ਦਵਾਇਆ। ਕਹਿੰਦੀ ਲੈ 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 ਲੈ, ਆਪ ਹੀ ਪੈਸੇ ਦੇ ਦੂੰ। ਪੈਸੇ ਪਤੰਦਰ ਨੂੰ ਤੇਰੇ ਨੂੰ ਮੈਂ ਦਿੱਤੇ ਨੇ ਪੰਦਰਾਂ ਸੌ ਰੁਪਿਆ, ਆਪ ਮੈਨੂੰ ਕਹਿੰਦੀ ਅਠਾਰਾਂ ਸੌ ਰੁਪਿਆ ਹੋਗਾ, ਅਠਾਰਾਂ ਸੌ ਰੁਪਿਆ।
ਆਏ, ਫਿਰ ਤੂੰ ਮੈਨੂੰ ਕਿਉਂ ਮਾਰ ਕੇ ਕਹਿਨੀ ਆ?
ਕਿਉਂ ਤੂੰ ਲੱਛਣ ਕਰੇ ਬਿਨਾਂ ਰਹਿੰਦਾ ਨਹੀਂ? ਛਿੰਦਰ ਘੱਟ ਸੀ ਹਜੇ ਹੈ ਜਿਹੜੀ ਹੋਰ ਤੀਵੇਂ ਪਿੱਛੇ ਲਾਈ ਜਾਨਾਗਾ।
ਓਏ ਆ ਉਹ ਤੇਰੇ ਬਾਪ ਦੀ ਨਾ ਮੈਥੋਂ ਹੋਰ ਨਾ ਇਹਦੀ ਭੈਣ ਨੂੰ ਅਹ,
ਜੇ ਮੇਰੇ ਬਾਪ ਨੂੰ ਪਤਾ ਲੱਗ ਗਿਆ, ਕੱਢ ਗਾਲ ਮੇਰੇ ਬਾਪ ਨੂੰ, ਹੁਣ ਬੁਲਾ ਲੂ ਮੈਂ ਉਹਨਾਂ ਨੂੰ।
ਗੱਲ ਕਰ ਲੱਗਦਾ ਸਹੁਰਾ ਮੇਰਾ।
ਹੂੰ, ਸਹੁਰਾ ਲੱਗਦਾ ਨਾਲੇ ਹੋਰ ਲੱਗਦਾ। ਮੈਂ ਤਾਂ ਨਾ ਤੇਰੇ ਨਾਲ ਵਿਆਹ ਕਰਾ ਕੇ ਪਛਤਾਉਣੀ ਆ ਕੰਜਰਾ, ਵਿਆਹ ਕਰਾ ਕੇ।
ਮੈਂ ਚਾਹ ਬਣਾ ਘੁੱਟ ਚੰਗਾ। ਉਹ ਚਾਹ ਬਣਾ ਲੈਣਾ ਘੁੱਟ, ਕਿਉਂ ਦਿਮਾਗ ਖਾਦਾ?
ਆਪਦੀ ਆਪੀ ਬਣਾ ਕੇ ਪੀ ਲਾ ਜਾ, ਉਹ ਤਾਂ ਬਣਵਾਲਾ ਜੀ ਤੇ ਛਿੱਤਰ ਖਾਦੇ ਨੇ। ਲੋੜ ਨਹੀਂ ਮੈਨੂੰ ਚਾਹ ਚੂ ਕਹਿਣ ਦੀ। ਵੜ ਗਿਆ ਹੁਣ ਅੰਦਰ।